ਬੰਦੇ ਨੂੰ ਆਪਣੇ ਆਪ ਨੂੰ ਕੰਟਰੋਲ ਕਰਨਾ ਪੈਣਾ ਜੀ, ਆਪਣਾ ਮਾਈਂਡ ਤਿਆਰ ਕਰਨਾ ਪੈਣਾ ਮੈਂ ਨਸ਼ਾ ਨਾ ਕਰਾਂ। ਪਰ ਉਹਦੇ ਨਸ਼ੇ ਦੇ ਕਾਰਨ ਹੈਗੇ ਗਰੀਬੀ, ਅਨਐਮਪਲੋਇਮੈਂਟ, ਇੱਕ ਲੇਡੀਜ਼ ਵੀ ਉਹਦਾ ਕਾਰਨ ਆ। ਬੰਦੇ ਤੇ ਬਾਹਰਲਾ ਕੰਮ ਕਰਨਾ ਨਾ, ਉਹ ਦੱਸ ਜੇ ਬੱਚੇ ਨੇ ਗਲਤ ਕੰਮ ਕਰਨਾ, ਮਾਂ ਨੂੰ ਪਤਾ ਹੁੰਦਾ, ਮਾਂ ਲੁਕਾਉਂਦੀ ਆ।
ਜੀ।
ਇੱਥੇ ਵੀ ਆਮ ਕਈ ਬੰਦੇ ਮੈਂ ਤਿੰਨ ਚਾਰ ਫੜੇ, ਉਹਨਾਂ ਕੋਲ ਪੁੱਛਗਿੱਛ ਕੀਤੀ, ਉਹਨਾਂ ਨੇ ਇਹੋ ਹੀ ਦੱਸਿਆ ਵੀ ਅਸੀਂ ਰਹਿ ਨਹੀਂ ਸਕਦੇ, ਹੈਬਚੁਅਲ ਹੋ ਚੁੱਕੇ ਹਾਂ ਨਸ਼ੇ ਵਾਸਤੇ। ਚੋਰੀ ਬੋਡੀ ਏਦਾਂ ਦੀ ਬਣ ਗਈ।
ਉਹਨਾਂ ਦੀ ਬੋਡੀ ਇਦਾਂ ਦੀ ਬਣ ਗਈ। ਬੋਡੀ ਦੇ ਵਿੱਚ ਨਸ਼ੇ ਨੇ ਘਰ ਕਰ ਲਿਆ।
ਬਿਲਕੁਲ ਜੀ। ਵੀ ਇੰਜੈਕਸ਼ਨ ਲਾ ਕੇ ਨਾੜਾਂ ਜਿਹੜੀਆਂ ਬਿਲਕੁਲ ਡੈਮੇਜ ਹੋ ਜਾਂਦੀਆਂ ਨੇ।
ਅੱਛਾ, ਖਾਸ ਕਰਕੇ ਜਿਵੇਂ ਬਹੁਤ ਸਾਰੇ ਨਸ਼ੇ ਆ, ਇਹਨਾਂ ਦੇ ਵਿੱਚੋਂ ਸਭ ਤੋਂ ਵੱਧ ਖਤਰਨਾਕ ਨਸ਼ਾ ਕਿਹਨੂੰ ਮੰਨਦੇ ਤੁਸੀਂ?
ਮੈਂ ਜਿਹੜਾ ਟੀਕਾ ਲਾਉਂਦੇ ਆ ਜੀ, ਜੇ ਉਹ ਵੱਧ ਲੱਗ ਗਿਆ ਤਦ ਵੀ ਬੰਦਾ ਗਿਆ, ਫਿਰ ਉਹਦੇ ਨਾਲ ਇੱਕ ਦੂਜੇ ਨੇ ਇਨਫੈਕਸ਼ਨ ਹੋਣ ਦਾ ਖਤਰਾ ਜੀ। ਮੇਰੇ ਨਾਲ ਇਦਾਂ ਦੇ ਇਨਸਾਨ ਵੀ ਰਹੇ ਜਿਹਨਾਂ ਜ਼ਿੰਦਗੀ ਚਾਹ ਹੀ ਨਹੀਂ ਟੱਚ ਕੀਤੀ ਜੀ।
ਵਾਹ ਜੀ ਵਾਹ।
ਮੈਂ ਖੁਦ ਨਹੀਂ ਕਰਦਾ।
ਅੱਛਾ ਜੀ।
ਡਰਿੰਕ ਵਗੈਰਾ ਖੁਦ ਨਹੀਂ ਕਰਦਾ, ਨਾਨ ਵੈਜ ਮੈਂ ਖੁਦ ਨਹੀਂ ਕਰਦਾ ਜੀ।
ਤੁਸੀਂ ਕਿਸੇ ਨਸ਼ੇ ਨੂੰ ਹੱਥ ਨਹੀਂ ਲਾਉਂਦੇ?
ਬਿਲਕੁਲ ਨਹੀਂ, ਮੈਂ ਟੱਚ ਨਹੀਂ ਕਰਦਾ ਭਾਜੀ। ਆਮ ਲੋਕਾਂ 'ਚ ਅਸੀਂ ਮਿਲਦੇ ਵਰਤਦੇ ਆ, ਉਹ ਇਹ ਚੀਜ਼ ਆਪ ਕਹਿੰਦੇ, ਕਹਿੰਦੇ ਅਸੀਂ ਕੱਲ੍ਹ ਹੀ ਕਮਾਉਣਾ, ਦਾਣੇ ਸਾਨੂੰ ਫਰੀ ਆ, ਬਿਜਲੀ ਫਰੀ ਆ, ਸਰਕਾਰ ਦਿੰਦੀ ਆ, ਨਸ਼ੇ ਵਾਲੀ ਗੋਲੀ ਸਾਨੂੰ ਸਰਕਾਰ ਦਿੰਦੀ ਆ।
ਓਟ ਸੈਂਟਰ ਨਸ਼ਾ ਛਡਾਊ ਕੇਂਦਰਾਂ ਤੇ ਜਦੋਂ ਇਹ ਗੋਲੀ ਲੈਣ ਜਾਂਦੇ ਆ ਤੇ ਇਹ ਨਮੋਸ਼ੀ ਮਹਿਸੂਸ ਕਰਦੇ ਆ ਜਾਂ ਫਖਰ ਮਹਿਸੂਸ ਕਰਦੇ?
ਫਖਰ ਮਹਿਸੂਸ।
Punjab ਦੇ ਵਿੱਚ ਭਾਵੇਂ ਕਿ ਬਹੁਤ ਸਾਰਾ ਲੰਬੇ ਸਮੇਂ ਤੋਂ ਹਰੇਕ ਸਰਕਾਰ ਨੇ ਉਪਰਾਲਾ ਕੀਤਾ ਹੈ, ਸਮਾਜ ਸੇਵੀਆਂ ਨੇ ਵੀ ਉਪਰਾਲੇ ਕੀਤੇ ਕਿ Punjab ਦੇ ਵਿੱਚੋਂ ਨਸ਼ਾ ਖਤਮ ਕਰਨਾ, ਪਰ ਅੱਜ ਵੀ ਦੇਖਿਆ ਜਾਵੇ ਤਾਂ Punjab ਦੇ ਵਿੱਚ ਬਹੁਤ ਗਿਣਤੀ ਜਿਹੜੀ ਨੌਜਵਾਨਾਂ ਦੀ ਹੈ, ਉਹ ਇਸ ਮਾੜੀ ਦਲਦਲ ਦੇ ਵਿੱਚ ਫਸਦੀ ਜਾ ਰਹੀ ਹੈ। ਲੋਕਾਂ ਦਾ ਇਹ ਹੁੰਦਾ ਹੈ ਕਸੂਰ ਕੱਢਣਾ ਕਿ ਸਰਕਾਰ ਵਿਕਾਉਂਦੀ, ਸਰਕਾਰ ਦੇ ਇਸ਼ਾਰੇ ਤੋਂ ਬਗੈਰ ਨਹੀਂ ਵਿਕਦਾ ਹੈ। ਪੁਲਿਸ ਤੇ ਵੀ ਆਪਾਂ ਦੋਸ਼ ਲਾਉਂਦੇ ਹਾਂ, ਸਰਕਾਰ ਤੇ ਵੀ ਦੋਸ਼ ਲਾਉਂਦੇ ਹਾਂ, ਪਰ ਇਹਦਾ ਅਸਲੀ ਕਾਰਨ ਸਾਨੂੰ ਲੱਭਣੇ ਪੈਣਗੇ ਕਿ ਨੌਜਵਾਨ ਪੀੜ੍ਹੀ ਇਸ ਪਾਸੇ ਪ੍ਰੇਰਿਤ ਹੁੰਦੀ ਕਿਉਂ ਹੈ। ਤੇ ਅੱਜ ਮੈਂ ਪਹੁੰਚ ਕੀਤੀ ਹੈ ਕਿਉਂਕਿ ਬਹੁਤ ਲੰਬੇ ਤਜਰਬੇ ਹੁੰਦੇ ਆ ਪੁਲਿਸ ਦੇ, ਕਿਉਂਕਿ ਇਹਨਾਂ ਦਾ ਰੋਜ਼ ਦਾ ਵਾਹ ਨਵੇਂ-ਨਵੇਂ ਨਸ਼ਾ ਕਰਨ ਵਾਲੇ ਨੌਜਵਾਨਾਂ ਨੂੰ ਜਦੋਂ ਫੜਿਆ ਜਾਂਦਾ ਤਾਂ ਉਹਨਾਂ ਕੋਲੋਂ ਬਹੁਤ ਜਾਣਕਾਰੀ ਮਿਲਦੀ ਹੈ, ਨਸ਼ਾ ਕਿਉਂ ਕਰਨਾ ਹੈ, ਕਿਹੜਾ ਕਰਨਾ ਹੈ, ਕਿੰਨੀ ਮਾਤਰਾ ਹੈ। ਤੇ ਅੱਜ ਇਹਨਾਂ ਨੂੰ ਇਹ ਵੀ ਪਤਾ ਕਿ Punjab ਦੇ ਵਿੱਚ ਕਿੰਨੀ ਕੁ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਨਸ਼ਿਆਂ ਦੀ ਮਾੜੀ ਸੰਗਤ ਦੇ ਵਿੱਚ ਜਾ ਚੁੱਕੀ ਹੈ, ਜਿਨ੍ਹਾਂ ਨੂੰ ਬਾਹਰ ਕੱਢਣ ਦੇ ਲਈ ਸਾਨੂੰ ਠੋਸ ਯਤਨ ਕਰਨੇ ਪੈਣਗੇ, ਸਿਵਾਏ ਇਹ ਕਿ ਇੱਕ ਦੂਜੇ ਤੇ ਅਸੀਂ ਉਲਾਂਭੇ ਦਈਏ। ਮੈਂ ਅੱਜ ਪਹੁੰਚ ਕੀਤੀ ਹੈ ਸਬ ਇੰਸਪੈਕਟਰ ਨਿਰਮਲ ਸਿੰਘ ਜੀ, ਤੇ ਇਹਨਾਂ ਦਾ ਤਖੱਲਸ ਜੱਜ ਵੀ ਹੈ। <laughs> ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਬੜੀ ਖੁਸ਼ੀ ਹੋਈ ਤੁਹਾਨੂੰ ਮਿਲ ਕੇ ਭਾਜੀ।
ਬੜੀ ਦਿਲ ਦੇ ਵਿੱਚ ਚਿੰਤਾ ਹੈ ਕਿ Punjab ਦੀ ਜਵਾਨੀ ਜਿਹੜੀ ਹੈ ਉਹ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸਦੀ ਤੇ ਫਸਦੀ ਜਾ ਰਹੀ ਹੈ।
ਜੀ ਬਿਲਕੁਲ ਜੀ। ਮੇਰੀ ਇੱਕ ਬੇਨਤੀ ਆ ਵੀ ਜਿਹੜਾ ਨਸ਼ਾ ਆ, ਇਨਸਾਨ ਕਿਉਂ ਲੈਂਦਾ?
ਜੀ। ਜੀ ਜੀ।
ਹੁਣ ਮੈਂ ਖੜਾ, ਮੈਂ ਕਿਸੇ ਨੂੰ ਟੱਚ ਵੀ ਨਹੀਂ ਕਰਦਾ।
ਜੀ ਜੀ।
ਬੰਦੇ ਨੂੰ ਆਪਣੇ ਆਪ ਨੂੰ ਕੰਟਰੋਲ ਕਰਨਾ ਪੈਣਾ ਜੀ, ਆਪਣਾ ਮਾਈਂਡ ਤਿਆਰ ਕਰਨਾ ਪੈਣਾ ਮੈਂ ਨਸ਼ਾ ਨਾ ਕਰਾਂ। ਪਰ ਉਹਦੇ ਨਸ਼ੇ ਦੇ ਕਾਰਨ ਹੈਗੇ ਗਰੀਬੀ, ਅਨਐਮਪਲੋਇਮੈਂਟ,
ਬੇਰੁਜ਼ਗਾਰੀ।
ਬੇਰੁਜ਼ਗਾਰੀ।
ਜੀ।
ਇੱਕ ਲੇਡੀਜ਼ ਵੀ ਉਹਦਾ ਕਾਰਨ ਆ।
ਓਕੇ, ਜਾਣੀ ਨਵੇਂ ਨੌਜਵਾਨ ਜਿਹੜੇ ਆ, ਉਹ ਜਦੋਂ ਨਵੀਂ ਨਵੀਂ ਮੁੱਛ ਫੁੱਟਦੀ ਹੈ, ਨਵੇਂ ਨਵੇਂ ਜਦੋਂ ਉਹ ਜਵਾਨੀ 'ਚ ਪੈਰ ਰੱਖਦੇ ਆ, ਤੇ ਉਹਨਾਂ ਦਾ ਧਿਆਨ ਜਿਹੜਾ ਆ, ਉਹ ਲੜਕੀਆਂ ਦੇ ਸੰਪਰਕ 'ਚ ਜਦੋਂ ਆਉਂਦੇ ਆ, ਤੇ ਉਹਨਾਂ ਨੂੰ ਏਦਾਂ ਲੱਗਦਾ ਬਈ ਉਹ ਕੁਝ ਅਸੀਂ ਐਕਸਟਰਾ ਚੀਜ਼ ਲਈਏ ਤੇ ਇਸ ਚੱਕਰ ਦੇ ਵਿੱਚ ਫਿਰ ਜਿਹੜੇ ਬਹੁਤੇ ਨੌਜਵਾਨ ਵਾ, ਇਹਦੇ ਪੀੜਤ ਹੋ ਜਾਂਦੇ ਹੈ।
ਐਕਸਟਰਾ ਚੀਜ਼ ਲਈਏ। ਬਿਲਕੁਲ। ਕਿਉਂ? ਉਹਦਾ ਕਾਰਨ ਇਹ ਹੈ ਜੀ, ਜਦੋਂ ਅਸੀਂ ਨਵੇਂ ਨਵੇਂ ਬੰਦੇ ਫੜਦੇ, ਕਈ ਵਾਰੀ ਮੁੰਡੇ ਫੜਦੇ ਆ ਜਾਂ ਨਸ਼ੇ ਵਾਲਾ ਫੜ ਲਿਆ, ਮੇਰੀ ਆਦਤ ਹਟ ਕੇ ਗੱਲ ਕਰਦਾ ਮੈਂ, ਬੇਟਾ ਤੂੰ ਇਹ 'ਚ ਦਲਦਲ 'ਚ ਫਸਿਆ ਕਿਵੇਂ?
ਹਾਂ।
ਉਹ ਵੀ ਦੱਸਦੇ ਆ ਵੀ ਫਲਾਨਾ ਸੀ ਜੀ, ਉਹਦੀ ਮਿਸਿਸ ਸੀਗੀ ਜੀ, ਉਹ ਫੋਰਨ ਕੰਟਰੀ ਸੀਗਾ ਜੀ, ਮੈਨੂੰ ਉਹ ਲਾਇਆ ਜੀ।
ਅੱਛਾ।
ਜਾਂ ਉਹਦਾ ਕਰਕੇ ਲੱਗਾ। ਮੇਨ ਕਾਰਨ ਲੇਡੀਜ਼ ਵੀ ਆਉਂਦੀਆਂ।
ਹਾਂ।
ਪਰ ਇਹ ਘਰ ਦੇ ਵਿੱਚੋਂ ਸਾਰੀਆਂ ਚੀਜ਼ਾਂ ਮਿਲਦੀਆਂ ਨੇ। ਹੁਣ ਜਿਹੜੀ ਲੇਡੀਜ਼ ਹੈ, ਉਹ ਘਰ ਹੁੰਦੀ, ਬੱਚੇ ਦੀ ਮਾਂ ਹੁੰਦੀ ਆ, ਉਹਨੂੰ ਪਤਾ ਹੁੰਦਾ ਮੇਰਾ ਬੇਟਾ ਕਿੰਨੇ ਵਜੇ ਆਉਂਦਾ, ਇਹਦੇ ਕੱਪੜਿਆਂ 'ਚੋਂ ਕੀ ਮਿਲਦਾ, ਕਿੰਨੇ ਵਜੇ ਖਾਣਾ ਖਾਂਦਾ, ਕਿੰਨੇ ਵਜੇ ਸੌਂਦਾ, ਕਿੰਨੇ ਵਜੇ ਜਾਗਦਾ।
ਜੀ ਜੀ।
ਠੀਕ ਹੈ ਜੀ।
ਜੀ।
ਕਿਉਂ ਬੰਦੇ ਤੇ ਬਾਹਰਲਾ ਕੰਮ ਕਰਨਾ ਨਾ ਉਹ ਦੱਸ, ਜੇ ਬੱਚੇ ਨੇ ਗਲਤ ਕੰਮ ਕਰਨਾ, ਮਾਂ ਨੂੰ ਪਤਾ ਹੁੰਦਾ, ਮਾਂ ਲੁਕਾਉਂਦੀ ਆ ਹਰੇਕ ਚੀਜ਼ ਤੇ ਪਰਦਾ ਪਾਉਂਦੀ।
ਜੀ। ਸਭ ਤੋਂ ਪਹਿਲਾਂ ਮਾਂ ਨੂੰ ਪਤਾ ਲੱਗਦਾ।
ਮਾਂ ਨੂੰ ਪਤਾ ਲੱਗਦਾ ਮੇਰਾ ਬੱਚਾ ਜਿਹੜਾ ਹੈਬਚੁਅਲ ਹੋ ਗਿਆ, ਵੀ ਨਸ਼ਾ ਕਰਨ ਦਾ ਆਦੀ ਹੋ ਗਿਆ।
ਜੀ ਜੀ ਜੀ। ਬਾਪ ਨੂੰ, ਬਾਪ ਤੋਂ ਪਰਦਾ ਪਾਉਂਦੀ।
ਬਾਪ ਤੋਂ ਪਰਦਾ ਪਾਉਂਦੀ ਹੈ।
ਕਿ ਉਹ ਜਦੋਂ ਮੈਂ ਇਹਦੇ ਕੱਪੜੇ ਧੋਤੇ ਆ ਤੇ ਇਹਦੀ ਜੇਬ ਦੇ ਵਿੱਚੋਂ ਇਹ ਕਾਗਜ਼ ਨਿਕਲਿਆ ਜਾਂ ਇਸ ਨਸ਼ੇ ਦਾ ਭੂਰਾ ਝੂਰਾ ਨਿਕਲਿਆ।
ਕਾਗਜ਼ ਨਿਕਲਿਆ ਬਿਲਕੁਲ।
ਤੇ ਅੱਛਾ, ਇਹ ਦੱਸਿਓ ਵੀ ਸਭ ਤੋਂ ਪਹਿਲਾਂ ਜਿਹੜੇ ਨੌਜਵਾਨ ਤੁਹਾਡੇ ਕੋਲ ਆਉਂਦੇ ਨੇ, ਜਿਨ੍ਹਾਂ ਨੂੰ ਤੁਸੀਂ ਫੜਦੇ ਹੋ ਜਾਂ ਤੁਸੀਂ ਉਹਨਾਂ ਦੀ ਕਾਉਂਸਲਿੰਗ ਕਰਦੇ ਹੋ, ਸਭ ਤੋਂ ਪਹਿਲਾਂ ਕਿਹੜਾ ਨਸ਼ਾ ਕਰਦੇ ਆ, ਕਿੱਥੋਂ ਸ਼ੁਰੂ ਕਰਦੇ ਆ?
ਸਭ ਤੋਂ ਪਹਿਲਾਂ ਗੋਲੀ ਦਾ ਜਿਹੜੀ ਸਰਕਾਰ ਦਿੰਦੀ ਹੈ, ਜੀਭ ਥੱਲੇ ਰੱਖਣ ਲਈ, ਜਾਂ ਮੈਡੀਕਲ ਸਟੋਰ ਤੋਂ ਮਿਲ ਜਾਂਦੀ ਹੈ ਜੀ। ਯਾਰੀ ਦੋਸਤੀ ਫਸ ਜਾਂਦੇ ਉਹ ਵੀ ਆਪਾਂ ਜਾਣਾ ਵੀ ਆ ਚੱਲੀਏ ਆਪਾਂ, ਪੀਜ਼ਾ ਖਵਾਤਾ, ਨਾਲ ਹੋਰ ਕੋਈ ਚੀਜ਼ ਦੇ ਦਿੱਤੀ। ਹਾਂਜੀ, ਇਹ ਤਾਂ ਬੱਚਿਆਂ ਨੂੰ ਆਪਾਂ ਨੂੰ ਅਵਾਇਡ ਕਰਨਾ ਚਾਹੀਦਾ। ਕਾਲਜਾਂ ਦੇ, ਜਿਵੇਂ ਕਾਲਜ ਹੈਗੇ ਆ, ਸਕੂਲ ਹੈਗੇ ਆ, ਵੀ ਬੇਟਾ ਤੁਸੀਂ ਨਸ਼ੇ ਤੋਂ ਪਰਹੇਜ਼ ਕਰੋ। ਸਾਡੀਆਂ ਸਮਾਜ ਸੇਵੀ ਸੰਸਥਾਵਾਂ ਅੱਗੇ ਆਉਣ, ਤੁਹਾਡੇ ਵਰਗੇ ਭਲੇ ਪੁਰਸ਼ ਅੱਗੇ ਆਉਣ। ਭਾਵੇਂ ਡੀ ਐਡਿਕਸ਼ਨ ਸੈਂਟਰ ਚੱਲਦੇ ਵੀ ਆ, ਉੱਥੇ ਬੰਦਾ ਨਸ਼ੇ ਛੱਡ ਕੇ ਆਉਂਦਾ ਵੀ ਆ, ਪਰ ਉਹ ਰਹਿ ਨਹੀਂ ਸਕਦਾ ਜਿਹੜੇ ਬੰਦੇ ਨਸ਼ਾ ਕਰ ਲਿਆ ਕੋਈ। ਇੱਦਾਂ ਦੇ ਬੰਦੇ ਵੀ ਸਾਨੂੰ ਮਿਲਦੇ। ਮੈਂ ਫਗਵਾੜਾ ਸਿਟੀ ਵੀ ਰਿਹਾ ਜੀ।
ਜੀ।
ਮਲਸੀਆਂ ਵੀ ਰਿਹਾ ਹੈਗਾ। ਇੱਥੇ ਵੀ ਆਮ ਕਈ ਬੰਦੇ ਮੈਂ ਤਿੰਨ ਚਾਰ ਫੜੇ, ਉਹਨਾਂ ਕੋਲ ਪੁੱਛਗਿੱਛ ਕੀਤੀ, ਉਹਨਾਂ ਨੇ ਇਹੋ ਹੀ ਦੱਸਿਆ ਵੀ ਅਸੀਂ ਰਹਿ ਨਹੀਂ ਸਕਦੇ ਜੀ, ਹੈਬਚੁਅਲ ਹੋ ਚੁੱਕੇ ਹੁਣ ਅਸੀਂ। ਨਸ਼ੇ ਵਾਸਤੇ ਚੋਰੀ ਬਾਡੀ ਏਦਾਂ ਦੀ ਬਣ ਗਈ।
ਉਹਨਾਂ ਦੀ ਬਾਡੀ ਇਦਾਂ ਦੀ ਬਣ ਗਈ। ਬਾਡੀ ਦੇ ਵਿੱਚ ਨਸ਼ੇ ਨੇ ਘਰ ਕਰ ਲਿਆ।
ਬਿਲਕੁਲ ਜੀ।
ਬਾਡੀ ਮਤਲਬ ਉਹਨਾਂ ਦੀ ਚੱਲ ਨਹੀਂ ਸਕਦੀ ਉਹ ਨਸ਼ੇ ਤੋਂ ਬਗੈਰ।
ਅਸੀਂ ਹੁਣ ਟੈਸਟ ਕਰਾਉਂਦੇ ਹਾਂ ਜੀ, ਜਿਹੜਾ ਬੰਦਾ ਜੇਲ੍ਹ ਛੱਡਣ ਜਾਣਾ, ਉਹਨਾਂ ਦੇ ਨਾੜਾਂ ਦੇ ਵਿੱਚੋਂ ਦੇਖ ਲਓ ਖੂਨ ਨਹੀਂ ਨਿਕਲਦਾ ਜੀ।
ਅੱਛਾ ਜੀ।
ਇਹੋ ਜਿਹਾ ਹਿਸਾਬ ਕਿਤਾਬ ਹੋ ਜਾਂਦਾ ਜੀ ਵੀ ਇੰਜੈਕਸ਼ਨ ਲਾ ਕੇ ਨਾੜਾਂ ਜਿਹੜੀਆਂ ਬਿਲਕੁਲ ਡੈਮੇਜ ਹੋ ਜਾਂਦੀਆਂ ਨੇ।
ਅੱਛਾ, ਖਾਸ ਕਰਕੇ ਜਿਵੇਂ ਬਹੁਤ ਸਾਰੇ ਨਸ਼ੇ ਆ, ਇਹਨਾਂ ਦੇ ਵਿੱਚੋਂ ਸਭ ਤੋਂ ਵੱਧ ਖਤਰਨਾਕ ਨਸ਼ਾ ਕਿਹਨੂੰ ਮੰਨਦੇ ਤੁਸੀਂ?
ਮੈਂ ਜਿਹੜਾ ਟੀਕਾ ਲਾਉਂਦੇ ਆ ਜੀ, ਜੇ ਉਹ ਵੱਧ ਲੱਗ ਗਿਆ ਤਦ ਵੀ ਬੰਦਾ ਗਿਆ, ਫਿਰ ਉਹਦੇ ਨਾਲ ਇੱਕ ਦੂਜੇ ਨੂੰ ਇਨਫੈਕਸ਼ਨ ਹੋਣ ਦਾ ਖਤਰਾ ਜੀ। ਅਸੀਂ ਇਹ ਟੈਸਟ ਕਰਾਉਂਦੇ ਹਾਂ ਉਹਨਾਂ ਦੇ, ਚਲੋ ਮੈਂ ਗੱਲ ਕੈਮਰੇ ਤੇ ਕਹਿਣੀ ਨਹੀਂ ਸੀ ਚਾਹੁੰਦਾ। HIV positive ਵੀ ਨਿਕਲਦੇ ਉਹ ਬੰਦੇ, ਹੈਪੇਟਾਈਟਸ ਸੀ ਪੋਜ਼ਿਟਿਵ ਨਿਕਲਦੇ ਨੇ, ਜਿਹਨੂੰ ਕਾਲਾ ਪੀਲੀਆ ਕਹਿ ਸਕਦੇ ਆਪਾਂ। ਤੇ ਉਹਦੀ ਲਾਈਫ ਕਿੰਨੀ ਕੁ ਆ? ਉਹ ਆਪਣਾ ਆਪ ਤਾਂ ਬਰਬਾਦ ਕਰਦੇ ਹੀ ਕਰਦੇ, ਘਰ ਨੂੰ ਵੀ ਬਰਬਾਦ ਕਰ ਜਾਂਦੇ ਉਹ। ਇਹ ਚੀਜ਼ ਹੈ ਜੀ।
ਤੁਹਾਡੇ ਧਿਆਨ ਦੇ ਵਿੱਚ ਸਭ ਤੋਂ ਛੋਟੀ ਉਮਰ, ਕਿੰਨੀ ਕੁ ਉਮਰ ਤੋਂ ਬੱਚੇ ਜਿਹੜੇ ਆ ਉਹ ਨਸ਼ੇ ਵੱਲ ਖਿੱਚੇ ਜਾਂਦੇ, ਪ੍ਰੇਰਿਤ ਹੋ ਜਾਂਦੇ ਜਾਂ ਆਦੀ ਹੋਣਾ ਸ਼ੁਰੂ ਹੋ ਜਾਂਦੇ?
ਦੇਖੋ ਜੀ, ਜੇ ਕੋਈ ਕਾਲਜ ਟਾਈਮ ਤੇ ਪੜ੍ਹਦਾ, ਉਹ ਵੀ ਆ, ਜਾਂ ਜਿਹੜੇ ਬੇਰੁਜ਼ਗਾਰ ਆ, ਉਹਦੀ ਏਜ ਇਫੈਕਟ ਕੋਈ ਨਹੀਂ ਆ।
ਜੀ ਜੀ।
ਹੁਣ ਹਸਪੀਟਲ ਜਾਈਦਾ ਸੀ, ਉੱਥੋਂ ਗੋਲੀਆਂ ਲਾਈਨ ਚ ਲੱਗ ਕੇ ਲੈਂਦੇ ਨੇ, ਚਿੱਟੀ ਦਾੜ੍ਹੀ ਵਾਲੇ ਵੀ ਲੈਂਦੇ ਨੇ, ਜਿਹਨੇ ਚਿੱਟੀਆਂ ਦਾੜ੍ਹੀਆਂ ਮੇਰੇ ਵਰਗਿਆਂ ਦੀਆਂ। ਏਜ ਇਫੈਕਟ ਕੋਈ ਨਹੀਂ ਕਿਸੇ ਦਾ। ਇਹ ਤਾਂ ਬੰਦੇ ਦਾ ਮਾਈਂਡ ਆ ਵੀ ਹੁਣ ਕੀ ਕਰਨਾ ਕੀ ਨਹੀਂ ਕਰਨਾ। ਜਿਹੜੇ ਬੰਦੇ ਨਸ਼ਾ ਕਰਨਾ ਆ, ਉਹ ਸਿੱਖਿਆ ਹੀ ਆ ਵੀ ਮੈਂ ਨਸ਼ਾ ਕਰਨਾ, ਉਹਨੂੰ ਆਪਾਂ ਕੋਈ ਨਹੀਂ ਰੋਕ ਸਕਦੇ।
ਸਰਕਾਰਾਂ ਸਮੇਂ-ਸਮੇਂ ਤੇ ਕੋਸ਼ਿਸ਼ ਯਤਨ ਕਰਦੀਆਂ, ਉਹ ਐਲਾਨ ਵੀ ਕਰਦੀਆਂ, ਆਪਣਾ ਕੋਈ ਸੰਦੇਸ਼ ਵੀ ਦਿੰਦੀਆਂ। ਅੱਗੇ ਸਮਾਜ ਨੇ ਤੇ ਉਸ ਨੌਜਵਾਨ ਨੇ ਆਪਣਾ ਮਨ ਵੀ ਬਣਾਉਣਾ ਹੁੰਦਾ।
ਬਿਲਕੁਲ।
ਤੁਸੀਂ ਕੀ ਕਹਿਣਾ ਚਾਹੋਗੇ ਅੱਜ ਕਿ ਨੌਜਵਾਨ ਹਟ ਕਿੱਦਾਂ ਸਕਦੇ ਆ? ਜੇ ਉਹ ਹਟ ਨਹੀਂ ਸਕਦੇ, ਨਵੇਂ ਨਾ ਲੱਗਣ?
ਦੇਖੋ, ਇਹ 'ਚ ਬੇਨਤੀ ਆ ਵੀ ਸਰਕਾਰਾਂ ਬਹੁਤ ਉਪਰਾਲੇ ਕਰਦੀਆਂ।
ਜੀ।
ਅਸੀਂ ਵੀ ਕੈਂਪ ਲਾਉਂਦੇ ਆ, ਪਰ ਬੰਦੇ ਦਾ ਮਾਈਂਡ ਸਟਰੋਂਗ ਚਾਹੀਦਾ ਵੀ ਮੈਂ ਨਸ਼ਾ ਕਰਨਾ ਹੀ ਨਹੀਂ। ਮੇਰੇ ਨਾਲ ਇਦਾਂ ਦੇ ਇਨਸਾਨ ਵੀ ਰਹੇ ਜਿਨ੍ਹਾਂ ਜ਼ਿੰਦਗੀ ਚਾਹ ਹੀ ਨਹੀਂ ਟੱਚ ਕੀਤੀ ਜੀ।
ਵਾਹ ਜੀ ਵਾਹ।
ਮੈਂ ਖੁਦ ਨਹੀਂ ਕਰਦਾ।
ਅੱਛਾ ਜੀ।
ਡਰਿੰਕ ਵਗੈਰਾ ਖੁਦ ਨਹੀਂ ਕਰਦਾ, ਨਾਨ ਵੈਜ ਮੈਂ ਖੁਦ ਨਹੀਂ ਕਰਦਾ ਜੀ।
ਤੁਸੀਂ ਕਿਸੇ ਨਸ਼ੇ ਨੂੰ ਹੱਥ ਨਹੀਂ ਲਾਉਂਦੇ?
ਬਿਲਕੁਲ ਨਹੀਂ, ਮੈਂ ਟੱਚ ਨਹੀਂ ਕਰਦਾ ਭਾਜੀ, ਕਦੇ ਵੀ ਨਹੀਂ।
ਵਾਹ ਜੀ ਵਾਹ।
ਔਰ ਕਈ ਵਾਰ ਮੇਰਾ ਸਟਾਫ ਵੀ ਨਹੀਂ।
ਅੱਛਾ ਜੀ।
ਬਿਲਕੁਲ।
ਤੁਹਾਡਾ ਟੋਟਲ ਸਟਾਫ ਵੀ ਜਿਹੜਾ ਉਹ ਵੈਸ਼ਨੋ ਆ?
ਵੈਸ਼ਨੋ, ਬਿਲਕੁਲ ਜੀ।
ਇਹ ਤਾਂ ਹੋਰ ਵੀ ਬਹੁਤ ਖੁਸ਼ੀ ਦੀ ਗੱਲ। ਕਈ ਵਾਰ ਇਹ ਅਸੀਂ ਦੇਖਦੇ ਹਾਂ ਕਿ ਖਾਸ ਕਰਕੇ ਪੁਲਿਸ ਦੀ ਜਿਹੜੀ ਜੌਬ ਹੈ, ਡਿਊਟੀ ਹੈ, 24 ਘੰਟੇ ਆ, ਨੀਂਦਰੇ ਰਹਿਣਾ, ਬਹੁਤ ਅਕੇਵਾਂ ਤਕੇਵਾਂ ਹੁੰਦਾ ਵੀ ਸ਼ਾਇਦ ਸਾਰੇ ਹੀ ਪੈਗ ਸ਼ੈਗ ਲਾਉਂਦੇ ਹੋਣਗੇ।
ਸਰ, ਉਹਦਾ ਕਾਰਨ ਆ ਵੀ ਸਾਡਾ ਵਾਸਤਾ ਹੈਗਾ ਕ੍ਰਿਮੀਨਲ ਲੋਕਾਂ ਦੇ ਨਾਲ।
ਜੀ ਜੀ। ਜੀ।
ਉਹਨਾਂ ਨੇ ਝੂਠ ਬੋਲਣਾ, ਅਪਰੋਚ ਪਹਿਲਾਂ ਕਰਨੀ ਆ।
ਹਾਂ। ਹਾਂ।
ਪਰ ਮੈਂ ਇਸ ਚੀਜ਼ ਨੂੰ ਮੰਨਦਾ ਨਹੀਂ।
ਹਾਂ।
ਮੈਂ ਪ੍ਰਾਇਓਰਟੀ ਤੇ ਕੰਮ ਕਰਦਾ, ਤਕੜੀ ਤੋਲ ਕੇ ਕੰਮ ਕਰਦਾ ਬਾਬੇ ਨਾਨਕ ਵਾਲੇ 'ਚ। ਕਿਉਂ ਰੱਬ ਨੂੰ ਜਾਨ ਦੇਣੀ ਮੈਂ ਵੀ ਜੀ।
ਵਾਹ।
ਇਹ ਚੀਜ਼ ਆ।
Very good. ਜਿਵੇਂ ਇਹ ਨਸ਼ੇ ਤੋਂ ਪ੍ਰਭਾਵਿਤ ਨੌਜਵਾਨ, ਉਸ ਨਸ਼ੇ ਤੋਂ ਪ੍ਰਭਾਵਿਤ ਨੌਜਵਾਨ ਦੇ ਨਾਲ ਮਗਰ ਸਮਾਜ, ਪਰਿਵਾਰ, ਤੁਹਾਡੇ ਕੋਲ ਕੇਸਿਸ ਬਹੁਤ ਸਾਰੇ ਆਉਂਦੇ ਹੋਣਗੇ।
ਬਿਲਕੁਲ। ਆਉਂਦੇ ਆ ਜੀ।
ਮਗਰ ਕਿਹਨਾਂ ਕਿਹਨਾਂ ਲੋਕਾਂ ਤੇ ਪ੍ਰਭਾਵ ਪੈਂਦਾ ਜ਼ਿਆਦਾ?
ਕਾਫੀ ਜਿਹੜੇ ਗਰੀਬ ਜਨਤਾ ਜੀ ਜ਼ਿਆਦਾ।
ਅੱਛਾ।
ਉਹ ਛੇਤੀ ਇਮੋਸ਼ਨਲ ਹੋ ਕੇ ਨਸ਼ੇ ਦੀ ਦਲਦਲ 'ਚ ਫਸਦੇ ਆ ਜੀ। ਬੇਰੁਜ਼ਗਾਰੀ ਦਾ ਕਰਕੇ ਲਾ ਲਓ, ਦਿਹਾੜੀ ਨਾ ਮਿਲਣਾ ਕਰਕੇ ਲਾ ਲਓ, ਅਨਐਮਪਲੋਇਮੈਂਟ ਕਰਕੇ ਲਾ ਲਓ।
ਹਾਂਜੀ, ਕਿਉਂ ਫਿਕਰ ਉਹਨੂੰ ਕੋਈ ਨਹੀਂ। ਸਰਕਾਰ ਬਿਜਲੀ ਵੀ ਫ੍ਰੀ ਕੀਤੀ ਹੋਈ ਹੈ, ਦਾਣੇ ਵੀ ਦੇਈ ਜਾਂਦੇ, ਕੰਮ ਕੱਲ੍ਹ ਹੀ ਕਰਨਾ, ਨਸ਼ਾ ਹੀ ਕਰਨਾ। ਜ਼ਿਆਦਾ ਲੋਕ ਇਹੀ ਨੇ। ਫੀਲ ਨਾ ਕਰਿਓ,
ਸਰਕਾਰ ਵੱਲੋਂ ਜਿਹੜੀਆਂ ਸਹੂਲਤਾਂ ਦਿੱਤੀਆਂ ਉਹਦਾ ਨਜਾਇਜ਼ ਫਾਇਦਾ ਲੈਂਦੇ ਆ।
ਨਹੀਂ ਇਹ ਫਾਇਦਾ ਲੈਂਦੇ।
ਉਸ ਸਹੂਲਤ ਨੂੰ ਮਾਣ ਕੇ ਨਾਲ ਅੱਗੇ ਤਰੱਕੀ ਕਰਨੀ ਚਾਹੀਦੀ ਹੈ, ਬੱਚਿਆਂ ਨੂੰ ਪੜ੍ਹਾ ਲੈਣਾ ਚਾਹੀਦਾ, ਜੋਬਾਂ ਨੌਕਰੀਆਂ ਤੱਕ ਜਾਂ ਪਰਿਵਾਰ ਵਧੀਆ ਤਰੀਕੇ ਨਾਲ ਸੈਟਲ ਕਰ ਲੈਣਾ ਚਾਹੀਦਾ, ਚੱਜ ਦੀ ਜ਼ਿੰਦਗੀ ਬਤੀਤ ਕਰ ਲੈਣੀ ਚਾਹੀਦੀ।
ਤਰੱਕੀ ਕਰਨੀ ਚਾਹੀਦੀ ਹੈ, ਪਰ ਤਰੱਕੀ ਨਹੀਂ, ਨਹੀਂ ਉਹ ਚੀਜ਼ ਉਹ ਨਹੀਂ ਜੀ, ਉਲਟ ਨਹੀਂ ਇਹ ਫਾਇਦਾ ਹੈ।
ਹੁੰਦਾ ਇਹ ਹੈ ਵੀ ਉਹਦਾ ਨਜਾਇਜ਼ ਫਾਇਦਾ। ਹਾਂ ਹਾਂ
ਇਹ ਐਕਸਪੀਰੀਅੰਸ ਹੈ ਜੀ। ਆਮ ਲੋਕਾਂ 'ਚ ਅਸੀਂ ਮਿਲਦੇ ਵਰਤਦੇ ਹਾਂ, ਉਹ ਇਹ ਚੀਜ਼ ਆਪ ਕਹਿੰਦੇ ਅਸੀਂ ਕੱਲ੍ਹ ਹੀ ਕਮਾਉਣਾ, ਦਾਣੇ ਸਾਨੂੰ ਫਰੀ ਆ, ਬਿਜਲੀ ਫਰੀ ਆ, ਸਰਕਾਰ ਦਿੰਦੀ ਆ, ਨਸ਼ੇ ਵਾਲੀ ਗੋਲੀ ਸਾਨੂੰ ਸਰਕਾਰ ਦਿੰਦੀ ਆ,
ਹਾਂ, ਓਕੇ। ਇੱਥੋਂ ਤੱਕ ਵੀ ਕਹਿ ਦਿੰਦੇ ਆ ਵੀ ਨਸ਼ੇ ਦੀ ਗੋਲੀ ਵੀ ਸਰਕਾਰ ਦਿੰਦੀ ਆ।
ਸਰਕਾਰ ਦਿੰਦੀ ਆ ਜੀ। ਆਈਡੀ ਬਣੀ ਹੋਈ ਆ, ਆਈਡੀ ਤੇ ਲੈਂਦੇ ਨੇ ਹੋਸਟਲ ਤੋਂ ਆ ਕੇ, ਔਰ ਜਿੱਥੋਂ ਮਰਜ਼ੀ ਪੰਜਾਬ ਚੋਂ ਲੈ ਸਕਦੇ ਨੇ ਆਈਡੀ ਤੋਂ
ਹੂੰ ਹੂੰ। ਪੁਰਾਣੇ ਸਮਿਆਂ ਦੇ ਵਿੱਚ ਜਦੋਂ ਕੋਈ ਡੋਡੇ, ਭੂਕੀ ਜਾਂ ਇਦਾਂ ਦੇ ਨਸ਼ੇ ਉਸ ਵੇਲੇ ਜ਼ਿਆਦਾ ਚੱਲਦੇ ਸੀਗੇ, ਜਿਹੜਾ ਨਸ਼ੇ ਦਾ ਆਦੀ ਹੋ ਜਾਂਦਾ ਸੀ ਕਿਤੇ ਨਾ ਕਿਤੇ ਉਹ ਸ਼ਰਮ ਮਹਿਸੂਸ ਕਰਦਾ ਸੀਗਾ ਤੇ ਉਹਨੂੰ ਪਿੰਡ 'ਚ ਅਮਲੀ ਕਹਿੰਦੇ ਸੀ ਤੇ ਉਹ ਪਿੰਡ ਦੇ ਲਈ ਇੱਕ ਮਜ਼ਾਕ ਦਾ ਪਾਤਰ ਵੀ ਬਣ ਜਾਂਦਾ ਸੀ।
ਜੀ। ਉਹਨੂੰ ਪਿੰਡ ਅਮਲੀ ਕਹਿੰਦੇ ਸੀ। ਬਿਲਕੁਲ ਜੀ,
ਤੇ ਉਸ ਵੇਲੇ ਕਿਤੇ ਨਾ ਕਿਤੇ ਉਹਦਾ ਰਿਸ਼ਤਾ ਵੀ ਨਹੀਂ ਹੁੰਦਾ ਸੀਗਾ, ਇਹ 'ਚ ਵੀ ਸਮੱਸਿਆ ਆਉਂਦੀ ਸੀ।
ਬਿਲਕੁਲ
ਤੇ ਅੱਜ ਜਦੋਂ ਤੁਸੀਂ ਦੇਖਦੇ ਹੋਵੋਗੇ ਓਟ ਸੈਂਟਰ ਨਸ਼ਾ ਛਡਾਊ ਕੇਂਦਰਾਂ ਤੇ ਜਦੋਂ ਇਹ ਗੋਲੀ ਲੈਣ ਜਾਂਦੇ ਆ ਤੇ ਇਹ ਨਮੋਸ਼ੀ ਮਹਿਸੂਸ ਕਰਦੇ ਆ ਜਾਂ ਫਖਰ ਮਹਿਸੂਸ ਕਰਦੇ?
ਫਖਰ ਮਹਿਸੂਸ ਕਰਦੇ, ਮੁਸ਼ਕਿਲ ਵਾਲੀ ਗੱਲ ਹੀ ਕੋਈ ਨਹੀਂ। ਇਹ 'ਚ ਮੈਂ ਇੱਕ ਹੋਰ ਬੇਨਤੀ ਕਰਦਾ ਤੁਹਾਨੂੰ, ਅਸੀਂ ਛੋਟੇ ਹੁੰਦੇ ਸੀ, ਸਾਡੇ ਘਰ ਨਾ ਕੋਈ ਮਹਿਮਾਨ ਆਉਣਾ, ਕਿਉਂ ਆਮ ਉਦੋਂ ਦਾਰੂ ਪੀਂਦੇ ਹੁੰਦੇ ਸੀ ਤੇ ਟੇਬਲ ਦੇ ਥੱਲੇ ਬੋਤਲ ਹੁੰਦੀ ਸੀ ਜੀ, ਪਰਦਾ ਹੁੰਦਾ ਸੀ ਬੱਚਿਆਂ ਤੋਂ।
ਹੂੰ ਹੂੰ। ਅੱਛਾ, ਪੜ੍ਹਦੇ ਸੀ।
ਹੁਣ ਟੇਬਲ ਦੇ ਉੱਪਰ ਆ।
ਅੱਛਾ ਜੀ।
ਘਰ ਤੋਂ ਸਾਰੀਆਂ ਚੀਜ਼ਾਂ ਸ਼ੁਰੂ ਹੁੰਦੀਆਂ ਨੇ। ਜਦੋਂ ਅਸੀਂ ਪਿਓ ਪੁੱਤ ਇਕੱਠੇ ਦਾਰੂ ਪੀਵਾਂਗੇ ਤੇ ਆਲਰੇਡੀ ਆ ਜੀ।
ਹੂੰ।
ਚਲੋ ਮੈਂ ਤਾਂ ਖੈਰ ਨਹੀਂ, ਮੇਰੇ ਫਾਦਰ ਵੀ ਅੰਮ੍ਰਿਤਧਾਰੀ ਸੀਗੇ, ਉਹ 98 ਤੇ ਐਕਸਪਾਇਰ ਹੋਏ ਨੇ।
ਹਾਂਜੀ। ਜੀ ਜੀ
ਮੈਂ ਜੌਬ 'ਚ ਆ, ਮੈਂ ਕਦੇ ਨਹੀਂ ਟੱਚ ਕਰਦਾ ਜੀ।
ਜੀ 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 ਜੀ।
ਹਾਂਜੀ, ਇਹ
ਕਿਸੇ ਵੇਲੇ ਸ਼ਰਾਬ ਪਰੋਸੀ ਜਾਂਦੀ ਸੀਗੀ ਜਾਂ ਅੱਜ ਵੀ ਕਿਸੇ ਵੇਲੇ ਸ਼ੌਕ ਹੁੰਦਾ ਸੀ ਸ਼ਰਾਬ ਦਾ ਤੇ ਉਹ ਫੈਸ਼ਨ ਬਣਿਆ ਤੇ ਖੁਸ਼ੀ ਤੇ ਗਮੀ ਤੇ ਹਰ ਸਮਾਗਮ ਦੇ ਵਿੱਚ ਹਨਾ ਉਹ ਪਰੋਸੀ ਜਾਂਦੀ ਹੈ, ਸ਼ਰੇਆਮ ਪਰੋਸੀ ਜਾਂਦੀ ਹੈ।
ਵਿਆਹ ਸ਼ਾਦੀਆਂ ਸ਼ੌਕ ਹੁੰਦਾ ਸੀ। ਬਿਲਕੁਲ ਭਰੋਸੇ, ਬਿਲਕੁਲ ਜੀ। ਹੁਣ ਤਾਂ ਡਿਮਾਂਡਾਂ ਹੋਣ ਲੱਗ ਪਈਆਂ ਪੈਲਸ ਦੇ ਵਿੱਚ, ਧੀ ਭੈਣ ਦਾ ਵਿਆਹ ਕਰਨ ਅਗਲੇ ਕਹਿੰਦੇ ਆਹ ਮਾਰਕਾ ਚਾਹੀਦਾ ਸਾਨੂੰ, ਕੀ ਕਰੋਗੇ ਤੁਸੀਂ? ਆਪਾਂ ਤਰ੍ਹਾਂ ਤਰ੍ਹਾਂ ਦੇ ਕੈਂਪ ਵੀ ਲਾਉਂਦੇ ਆ, ਸਰਕਾਰ ਵੀ ਲਾਉਂਦੀ ਆ ਵੀ ਕਿਸੇ ਨੇ ਡਰਾਈਵਿੰਗ ਨਹੀਂ ਕਰਨੀ ਡਰਿੰਕ ਕਰਕੇ, ਤਗੜੇ ਤਗੜਾ ਫਾਈਨ ਵੀ ਆ, ਅਸੀਂ ਵੀ ਰੋਕਦੇ ਆ।
ਹਾਂ,
ਪਰ ਪੈਲਸ ਦੇ ਵਿੱਚ ਜਿਹੜੇ ਡਰਿੰਕ ਕੀਤੀ ਹੁੰਦੀ ਉਹ ਗੱਡੀ ਵੀ ਚਲਾਉਂਦਾ ਗਾਇਬ ਗਾਇਬ, ਪੈਲਸ ਰੋਡ ਦੇ ਉੱਤੇ ਆ, ਐਕਸੀਡੈਂਟ ਵੀ ਉਹਦਾ ਕਾਰਨ ਹੁੰਦੇ ਆ, ਉਹਦਾ ਕਾਰਨ ਹੀ ਮੌਤ ਆ।
ਪੈਲਸ ਰੋਡ ਦੇ ਉੱਤੇ ਆ।
ਅਸੀਂ ਉਸ
ਏਦਾਂ ਵੀ ਚਿੰਤਾ ਵੱਡ ਵੱਡ ਖਾਂਦੀ ਹੈ ਵੀ ਜਿਵੇਂ ਕਿਸੇ ਵੇਲੇ ਸ਼ਰਾਬ ਪਰਦੇ 'ਚ ਹੁੰਦੀ ਸੀ ਤੇ ਹੌਲੀ ਹੌਲੀ ਸ਼ਰੇਆਮ ਹੋ ਗਈ ਤੇ ਹੌਲੀ ਹੌਲੀ ਇਹਦਾ ਸ਼ੌਕ ਪੈਦਾ ਹੋ ਗਿਆ ਤਾਂ ਹੌਲੀ ਹੌਲੀ ਇਹ ਇੱਕ ਮਹਿਮਾਨਬਾਜ਼ੀ ਵੀ ਹੋ ਗਈ ਆ ਵਿਆਹ ਸ਼ਾਦੀ ਹਰ ਖੁਸ਼ੀ ਦੇ ਵੇਲੇ ਤੇ।
ਹਾਂ ਸ਼ਰੇਆਮ ਮਹਿਮਾਨ ਵਾਲੇ, ਬਿਲਕੁਲ।
ਜਿਵੇਂ ਅੱਜ ਚਿੱਟਾ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਹੈ ਜਾਂ ਹੋਰ ਤਰ੍ਹਾਂ ਤਰ੍ਹਾਂ ਦੇ ਨਸ਼ੇ, ਇਹ ਚਿੰਤਾ ਵੱਡ ਵੱਡ ਖਾਂਦੀ ਕਿਤੇ ਲੋਕ ਇਹਨੂੰ ਜਿਵੇਂ ਆਦੀ ਹੁੰਦੇ ਜਾ ਰਹੇ ਨੇ ਕਿ ਇਹ ਵੀ ਕਿਤੇ ਪੈਲਸਾਂ ਦੇ ਵਿੱਚ ਰਿਸ਼ਤੇਦਾਰਾਂ ਨੂੰ ਪਰੋਸਣਾ ਨਾ ਸ਼ੁਰੂ ਕਰ ਦੇਣ।
ਨਹੀਂ ਸਰ, ਇੱਦਾਂ ਹੈ ਨਾ, ਕਈ ਚੀਜ਼ਾਂ ਹੈਗੀਆਂ ਜਿਹਨਾਂ ਤੋਂ ਆਪਾਂ ਅਵਾਇਡ ਕਰ ਸਕਦੇ ਹਾਂ।
ਹੂੰ ਹੂੰ।
ਕਈ ਪਰਿਵਾਰ ਆ ਜਿਵੇਂ ਚਾਹ ਨਹੀਂ ਪੀਂਦੇ,
ਹਾਂ।
ਦਾਰੂ ਦੀ ਮਨਾਹੀ ਆ, ਜਿਵੇਂ ਕਿ ਧਰਮ ਹੈਗੇ ਉਹਨਾਂ 'ਚ ਮਨਾਹੀ ਹੈਗੀ ਆ।
ਜੀ, ਜੀ।
ਜੇ ਇਹ ਵੀ ਹੋ ਜਾਏ ਤੇ ਕੋਈ ਏਡੀ ਗੱਲ ਨਹੀਂ। ਬਾਕੀ ਸਮਾਜ ਦਾ ਜੁੜਨਾ ਜ਼ਰੂਰੀ ਆ ਜੀ। ਸਮਾਜ ਕੀ ਨਹੀਂ ਕਰ ਸਕਦਾ, ਸਭ ਕੁਝ ਕਰ ਸਕਦਾ। ਨਸ਼ਾ ਤਾਂ ਬਹੁਤ ਵੱਡੀ ਦੂਰ ਦੀ ਗੱਲ ਆ ਜੀ, ਬੰਦ ਹੋਣਾ ਛੋਟੀ ਜਿਹੀ ਗੱਲ ਆ ਬਸ।
ਉਹ ਉਹ ਕਿਹੜੀ?
ਜੇ ਸਮਾਜ ਚਾਹਵੇ ਤਾਂ। ਅੱਛੀ ਸਿੱਖਿਆ ਹੋਵੇ, ਅੱਛੇ ਸੰਸਕਾਰ ਹੋਣ, ਜਿਵੇਂ ਸਾਡੇ ਗੁਰਦੁਆਰੇ ਆ, ਮੰਦਿਰ ਆ, ਮਸੀਤਾਂ ਆ, ਉੱਥੇ ਇਹਨਾਂ ਚੀਜ਼ਾਂ ਦਾ ਗਿਆਨ ਮਿਲੇ ਸਾਨੂੰ, ਸਕੂਲ ਚੋਂ ਗਿਆਨ ਮਿਲੇ। ਹੁਣ ਬੱਚਾ ਆ, ਮਾਂ ਪਿਓ ਨੇ ਤਿਆਰ ਕਰਕੇ ਸਕੂਲ ਭੇਜਦਾ, ਸਕੂਲ ਦੇ ਵਿੱਚ ਕਲਾਸਾਂ ਚਾਹੀਦੀਆਂ ਨੇ ਸਾਨੂੰ ਲਾਉਣੀਆਂ, ਅਸੀਂ ਲਾਉਣੇ ਵੀ ਆ। ਸਮਾਜ ਦਾ ਬਹੁਤ ਵੱਡਾ ਰੋਲ ਆ ਨਸ਼ੇ 'ਚ।
ਸਰ ਜੀ, ਇਹ ਜਿਹੜਾ punjab ਹੈ ਉਹ ਜਦੋਂ ਤੋਂ ਅਸੀਂ ਸੁਰਤ ਸੰਭਾਲੀ ਹੈ, ਉਦੋਂ ਤੋਂ ਇਹ ਸੁਣਦੇ ਆ ਰਹੇ ਹਾਂ ਕਿ punjab ਰਿਸ਼ੀਆਂ, ਮੁਨੀਆਂ, ਪੀਰਾਂ, ਫਕੀਰਾਂ, ਗੁਰੂਆਂ ਦੀ ਧਰਤੀ ਹੈ, ਯੋਧਿਆਂ ਦੀ ਧਰਤੀ ਹੈ। ਤੇ ਸਾਰੇ ਮਹਾਂਪੁਰਸ਼ਾਂ ਨੇ ਇਸ ਨਸ਼ੇ ਦਾ ਵਿਰੋਧ ਕੀਤਾ, ਚੰਗਾ ਜੀਵਨ ਬਤੀਤ ਕਰਨ ਦੇ ਲਈ ਪ੍ਰੇਰਿਤ ਕੀਤਾ।
ਵਿਰੋਧ ਕੀਤਾ। ਬਿਲਕੁਲ ਜੀ।
ਪਰ ਫਿਰ ਵੀ ਲੋਕ ਨਹੀਂ ਹਟੇ। ਜਿਵੇਂ ਆਪ ਜੀ ਨੇ ਕਿਹਾ ਕਿ ਧਰਮ ਜਿਹੜੇ ਆ ਉਹ ਪ੍ਰੇਰਿਤ ਕਰਦੇ ਆ, ਪਰ ਫਿਰ ਵੀ ਲੋਕ ਹਟਦੇ ਨਹੀਂ। ਹਰ ਇਨਸਾਨ ਕੋਈ ਇਹ ਨਹੀਂ ਕਹਾ ਸਕਦਾ, ਕਹਾਉਣ ਨੂੰ ਤਿਆਰ ਨਹੀਂ ਕਿ ਮੇਰਾ ਕੋਈ ਧਰਮ ਨਹੀਂ ਹੈ।
ਧਰਮੀ ਆ, ਸਾਰੇ ਧਰਮੀ ਆ ਜੀ, ਧਰਮ ਨੂੰ ਮੰਨਦੇ
ਸਾਰੇ ਧਰਮੀ ਹੈ, ਪਰ ਜਿਹੜੇ ਇਹ ਮਾੜੀਆਂ ਕੁਰੀਤੀਆਂ 'ਚ ਵੀ ਫਸੇ ਆ।
ਬਿਲਕੁਲ ਜੀ। ਧਰਮ ਤੇ ਸਿਆਸਤ ਹੈਵੀ ਹੋ ਗਈ ਜੀ।
ਧਰਮ ਤੇ ਸਿਆਸਤ ਹੈਵੀ, ਧਰਮ ਤੇ ਨਸ਼ਾ ਹੈਵੀ ਹੋ ਗਿਆ।
ਨਸ਼ਾ ਹੈਵੀ ਹੋ ਗਿਆ। ਅੱਜ ਕੱਲ੍ਹ ਦੇ ਲੋ ਨਸ਼ੇ, ਹੁਣ ਚਲੋ ਮੈਂ ਤਾਂ ਖੈਰ ਨਹੀਂ aaj tak ਦੇਖਿਆ।
ਜੀ, ਜੀ।
ਜਿਵੇਂ ਸੁਣਦੇ ਆ ਵੋਟਾਂ 'ਚ ਵੰਡਿਆ ਗਿਆ ਜੀ, ਫੜਿਆ ਤਾਂ ਕਦੇ ਹੈ ਨਹੀਂ।
ਜੀ, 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 ਜੀ।
ਜਦੋਂ ਇਹ ਵੋਟ ਹੀ ਪੈਸੇ ਲੈ ਕੇ ਪਾਵਾਂਗੇ ਤੇ ਅਸੀਂ ਕੀ ਕਰਾਂਗੇ, ਕੀ ਆਸ ਰੱਖਾਂਗੇ ਅਸੀਂ?
ਜੀ, ਉਸ ਵੇਲੇ ਜਿਹੜਾ ਉਮੀਦਵਾਰ ਉਹ ਵੀ ਚਾਹੁੰਦਾ ਵੀ ਮੈਂ ਕਿਸੇ ਨਾ ਕਿਸੇ ਤਰ੍ਹਾਂ ਖਰੀਦ ਲਵਾਂ, ਤੇ ਜਿਹੜਾ ਵੋਟਰ ਆ ਇਹ ਵੀ ਚਾਹੁੰਦਾ ਵੀ ਜੋ ਮੈਨੂੰ ਮਿਲਦਾ ਮੈਂ ਲੈ ਲਵਾਂ।
ਖਰੀਦ ਲਵਾਂ। ਮੇਰੀ ਜੇਬ ਗਰਮ ਹੋ ਜਾਏ। ਹੁਣ ਫਰਜ਼ ਕਰੋ ਅਸੀਂ ਕਿਤੇ ਚਲਾਨ ਕੱਟਦੇ ਆ।
ਜੀ।
ਘੱਟ ਤੋਂ ਘੱਟ ਚਲਾਨ 1000 ਰੁਪਏ ਦਾ।
ਜੀ।
ਉਹ ਕੀ ਦਊਗਾ ਕਿਸੇ ਨੂੰ? ਅੱਵਲ ਤਾਂ ਮੈਂ ਇਹੋ ਜਿਹੀ ਚੀਜ਼ ਤੋਂ ਅਵਾਇਡ ਕਰਦਾ ਜੀ, ਮੇਰਾ ਮੁਲਾਜ਼ਮ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰੂਗਾ।
ਜੀ।
ਕਿਉਂ ਮੈਂ ਬਖਸ਼ਦਾ, ਮੈਂ ਵਿਜੀਲੈਂਸ ਚ ਰਿਹਾ ਜੀ।
ਜੀ।
ਮੈਂ ਦੱਸਿਆ, ਮੈਂ ਪੀਸੀ ਐਕਟ ਦਾ ਪਰਚਾ ਦਊਂਗਾ ਮੈਂ।
ਜੀ।
ਅਗਲਾ 800 ਰੁਪਏ ਦਾ ਆਪਦਾ ਫਾਇਦਾ ਕਰਦਾ, ਬਦਨਾਮੀ ਕਿਹਦੀ ਆ? ਪੁਲਿਸ ਦੀ।
ਹਾਂ, ਬਿਲਕੁਲ।
ਜਦੋਂ ਕਿ ਅਸੀਂ ਗੱਡੀ ਡਰਾਈਵ ਕਰਨੀ ਆ, ਸਾਨੂੰ ਸੀਟ ਬੈਲਟ ਲਾਉਣੀ ਚਾਹੀਦੀ ਆ, ਸਾਡੇ ਕੋਲ ਪੋਲਿਊਸ਼ਨ ਚਾਹੀਦਾ, ਸਾਡੀ ਗੱਡੀ ਦੀ ਇੰਸ਼ੋਰੈਂਸ ਚਾਹੀਦੀ ਆ।
ਜੀ।
ਇਹ ਚੀਜ਼ਾਂ ਆਪਾਂ ਦੇਖ ਕੇ ਚੱਲਣੀਆਂ ਜੀ।
ਬਿਲਕੁਲ, ਬਿਲਕੁਲ।
ਇਹ ਕਿੱਥੋਂ ਸੇਧ ਮਿਲਣੀ ਆਪਾਂ ਨੂੰ ਸਾਰੀ?
ਜੀ।
ਆਪਾਂ ਹੀ ਲੈਣੀ।
ਬਿਲਕੁਲ, ਬਿਲਕੁਲ।
ਹੁਣ ਮਾਂ ਪਿਓ ਬੱਚਿਆਂ ਨੂੰ ਮੋਟਰਸਾਈਕਲ ਦੇ ਕੇ ਭੇਜਦੇ ਆ ਜਾਂ ਹੋਰ ਕਿਸੇ ਚੀਜ਼ ਦੇ ਭੇਜਦੇ ਆ, ਮੈਂ ਤਾਂ ਕਿਸੇ ਨੂੰ ਸਪੀਡ ਨਹੀਂ ਕਰਦਾ, ਚਾਹੇ ਕੋਈ ਬੁਲਟ ਵਾਲਾ ਪਟਾਕੇ ਮਾਰਦਾ, ਮੈਂ ਤਾਂ ਬਾਉਂਡ ਕਰ ਦਿੰਦਾ ਹੁੰਦਾ।
ਵਾਹ ਜੀ ਵਾਹ।
ਮੁਤਾਬਕ ਜੋ ਰੂਲ ਬਣਦਾ ਮੈਂ ਕਾਰਵਾਈ ਕਰਦਾ ਪੂਰੀ।
ਬਿਲਕੁਲ ਜੀ, ਸਰਕਾਰ ਵੱਲੋਂ ਤਾਂ ਕਾਨੂੰਨ ਸਖਤ ਬਣਾਏ ਜਾਂਦੇ ਨੇ, ਲੋਕਾਂ ਦੇ ਭਲੇ ਵਾਸਤੇ ਹੁੰਦੇ ਆ।
ਜਾਂਦੇ ਨੇ। ਵਾਸਤੇ ਹੁੰਦੇ ਆ।
ਪਰ ਥੱਲੇ ਲੈਵਲ ਤੇ ਜਿਹੜੇ ਲੀਡਰ ਸਾਹਿਬਾਨ ਹੁੰਦੇ ਆ, ਉਹ ਜੀ ਕੋਈ ਨਹੀਂ ਜੀ, ਇਹ ਖਿਆਲ ਰੱਖਿਓ ਜੀ, ਇਹ ਸਾਡੇ ਪਾਰਟੀ ਆ ਦੇ ਜੀ, ਇਹ ਤਾਂ ਚਲੋ ਬੱਚਾ ਸਕੂਲੇ ਜਾਂਦਾ ਜੀ, ਇਹ ਕੰਮ ਤੇ ਚਾਰ ਜਣੇ ਸੀਗੇ ਜੀ, ਇਹ ਲਾਪਰਵਾਹੀ ਹੈ ਤੇ ਕੋਈ ਕਾਗਜ਼ ਨਹੀਂ ਤਾਂ ਕੋਈ ਗੱਲ ਨਹੀਂ।
ਨਹੀਂ।
ਅੱਗੇ ਆ ਕੇ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਉਹ ਸਿਸਟਮ ਜਿਹੜਾ ਅੱਛਾ ਜੀ।
ਇਹੋ ਜਿਹੀ ਕੋਈ ਗੱਲਬਾਤ ਨਹੀਂ ਜੀ। ਇਹ ਚ ਮਾਂ ਪਿਓ ਦਾ ਰੋਲ ਬਹੁਤ ਵੱਡਾ।
ਹਾਂ।
ਕਾਨੂੰਨ ਬਣਿਆ ਵੀ ਜੇ ਮਾਂ ਪਿਓ ਆਦਾ ਮੋਟਰਸਾਈਕਲ ਬੱਚੇ ਨੂੰ ਲੈ ਕੇ ਭੇਜਦਾ, 3 ਸਾਲ ਦੀ ਸਜ਼ਾ ਹੋ ਸੀ।
ਜੀ।
ਪਹਿਲਾ ਫਰਜ਼ ਮਾਂ ਪਿਓ ਦਾ, ਦੂਜਾ ਸਕੂਲ ਵਾਲਿਆਂ ਦਾ।
ਵੀ ਜਿਹੜਾ ਬੱਚਾ ਬਾਈਕ ਤੇ ਆਉਂਦਾ ਸਕੂਲ, ਸਕੂਲ ਵਾਲਿਆਂ ਦਾ ਪਹਿਲਾਂ ਮਾਂ ਪਿਓ ਦਾ ਫਰਜ਼ ਬਣਦਾ ਜੀ ਵੀ ਬੇਟਾ ਤੂੰ ਬਿਨਾਂ ਲਾਇਸੈਂਸ ਤੋਂ ਗੱਡੀ ਨਹੀਂ ਚਲਾਉਣੀ।
ਦੂਜਾ ਸਕੂਲ ਵਾਲਿਆਂ ਦਾ। ਜੀ।
ਬਿਨਾਂ ਲਾਇਸੈਂਸ ਤੋਂ ਤੂੰ ਡਰਾਈਵ ਬਾਈਕ ਤੇ ਨਹੀਂ ਕਰ ਸਕਦਾ।
ਜੀ, ਜੀ, ਜੀ।
ਬਿਨਾਂ ਗੇਅਰ ਵਾਲੀ ਗੱਡੀ ਚਲਾ ਸਕਦਾ।
ਜੀ, ਜੀ, ਜੀ।
ਇਹ ਮਾਂ ਪਿਓ ਦਾ ਫਰਜ਼ ਹੈ। ਸਾਰੀਆਂ ਚੀਜ਼ਾਂ ਅਗਰ tv ਤੇ ਆਉਂਦੀਆਂ, ਐਡ ਤੇ ਆਪਾਂ ਜੁੜੇ ਆ, ਫੇਸਬੁੱਕ ਚੱਲਦੀ ਆਪਣੀ, WhatsApp ਚੱਲਦਾ, ਉੱਤੇ ਹਰੇਕ ਚੀਜ਼ ਅਵੇਲੇਬਲ ਆ।
ਜੀ, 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 ਜੀ।
ਬਾਕੀ ਇਨਸਾਨ ਦੀ ਸੋਚ ਆ, ਚੰਗਾ ਦੇਖਣਾ ਉਹ ਫੇਸਬੁੱਕ ਤੋਂ ਮਿਲ ਜਾਣਾ, ਮਾੜਾ ਦੇਖਣਾ ਉਹ ਮਿਲ ਜਾਣਾ।
ਜੀ, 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 ਜੀ। ਆਖਰ ਤੇ ਸਰ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਦੇਖੋ, ਜਿਹੜੀ ਨੌਜਵਾਨ ਪੀੜ੍ਹੀ ਹੈ, ਜਿਹੜੀ ਗ੍ਰਸਤ ਹੈ, ਜਿਹੜੀ ਫਸੀ ਹੋਈ ਹੈ, ਵੈਸੇ ਤਾਂ ਉਹਨਾਂ ਨੂੰ ਵੀ ਵਾਪਸ ਮੁੱਖ ਧਾਰਾ ਦੇ ਵਿੱਚ ਆਉਣਾ ਚਾਹੀਦਾ ਹੈ, ਸਮਾਜ ਸਪੋਰਟ ਵੀ ਕਰਦਾ ਹੈ।
ਬਿਲਕੁਲ।
ਤੇ ਖਾਸ ਕਰਕੇ ਜਿਹੜੀ ਨਵੀਂ ਪੀੜ੍ਹੀ ਹੈ, ਜਿਹੜੀ ਪਨੀਰੀ ਹੈ, ਜਿਹੜੀ ਪੁੰਗਰ ਰਹੀ ਤੇ ਵੱਡੀ ਵੱਡੀ ਉੱਠ ਰਹੀ ਹੈ, ਉਹਨਾਂ ਨੂੰ ਕਿਵੇਂ ਬਚਿਆ ਜਾ, ਕਿਵੇਂ ਬਚਣ ਉਹ, ਉਹਨਾਂ ਨੂੰ ਕੀ ਪ੍ਰੇਰਨਾ ਦੇਣਾ ਚਾਹੁੰਦੇ?
ਘਰ ਤੋਂ ਸਾਰੀਆਂ ਚੀਜ਼ਾਂ ਸ਼ੁਰੂ ਹੁੰਦੀਆਂ ਨੇ ਜੀ।
ਜੀ, ਜੀ।
ਮਾਂ ਪਿਓ ਦਾ ਫਰਜ਼ ਬਣਦਾ, ਮਾਤਾ ਦਾ ਖਾਸ ਕਰਕੇ।
ਅੱਛਾ ਜੀ।
ਬਿਲਕੁਲ।
ਜੀ।
ਜੇ ਮਾਂ ਪਰਦੇ ਪਾਊਗੀ, ਬੱਚਾ ਹੋਰ ਚੋਰੀ ਕਰੂਗਾ, ਗਲਤ ਕੰਮਾਂ 'ਚ ਜਾਊਗਾ। ਜੇ ਬੱਚਾ ਸਕੂਲ ਗਿਆ ਨਾ, ਤੇ ਉਹ ਸਕੂਲ ਜਾਵੇ, ਪੇਰੈਂਟਸ ਮੀਟਿੰਗਾਂ ਹੁੰਦੀਆਂ ਨੇ, ਬੱਚੇ ਅੱਜ ਕੱਲ੍ਹ, ਹੁਣ ਆਪਾਂ ਕਿਸੇ ਨੂੰ ਚਪੇੜ ਨਹੀਂ ਮਾਰ ਸਕਦੇ।
ਜੀ, ਜੀ।
ਹਾਂ। ਜਦੋਂ ਸਾਡੇ ਸਮੇਂ 'ਚ ਕੰਨ ਫੜ ਕੇ ਚਪੇੜਾਂ ਵੱਜਦੀਆਂ ਸੀਗੀਆਂ, ਅਸੀਂ ਸਟੱਡੀ ਕੀਤੀ, ਇੱਥੋਂ ਤੱਕ ਪਹੁੰਚ ਗਏ, ਅਜੇ ਤੱਕ ਉਹਨਾਂ ਦੀ ਆਦਰ ਕਰਦੇ ਹਾਂ, ਗੁਰੂ ਆਪਦਿਆਂ ਦਾ ਜੀ। ਮੈਂ ਗੁਰੂ ਸਮਾਨ ਮੰਨਦਾ ਜੀ।
ਜੀ, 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 ਜੀ। ਅੱਗੇ ਤਾਂ ਕੁਟਾਪਾ ਚੜ੍ਹਦਾ ਸੀ।
ਪੂਰਾ ਜੀ, ਕੰਨ ਵੀ ਫੜਦੇ ਰਹੇ ਅਸੀਂ।
ਥਾਪੜਾ ਫਿਰਦਾ ਸੀ। ਤੇ ਜੇ ਉਹ ਥਾਪੜਾ ਸਹਿਆ ਸੀਗਾ ਤੇ ਉਸ ਦਾ ਹੁਣ ਜਿਹੜੇ ਜਿਨ੍ਹਾਂ ਨੇ ਮਾਰਾਂ ਖਾਧੀਆਂ, ਉਹ ਅੱਜ ਤਾਰੀਫ ਵੀ ਕਰਦੇ ਆਪਣੇ ਗੁਰੂ ਸਾਹਿਬ
ਦੇਖੋ ਜੀ, ਅਸੀਂ ਗੁਰੂ ਵੀ ਮੰਨਦੇ ਹਾਂ ਤੇ ਅਸੀਂ ਉਹਨਾਂ ਦੀ ਤਾਰੀਫ ਵੀ ਕਰਦੇ ਹਾਂ ਵੀ ਉਹਨਾਂ ਦੀ ਬਦੌਲਤ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਅੱਜ ਕੱਲ੍ਹ ਕੀ ਟੀਚਰ ਨੇ ਝਿੜਕਿਆ ਨਹੀਂ ਸੀ ਹੋਣਾ, ਬਾਹਰ ਕੇ ਟੀਚਰ ਕੋਲ ਚਲੇ ਜਾਂਦੇ, ਪੇਰੈਂਟਸ ਮੀਟਿੰਗ ਤੋਂ ਪਹਿਲਾਂ ਹੀ ਚਲੇ ਜਾਂਦੇ ਆ।
ਜਦ ਕਿ ਜਦੋਂ ਬੁਲਾਇਆ ਜਾਂਦਾ ਪੇਰੈਂਟਸ ਨੂੰ, ਉਦੋਂ ਜਾਂਦੇ ਨਹੀਂ।
ਉਦੋਂ ਜਾਣਾ ਨਹੀਂ ਅਸੀਂ। ਇਹ 'ਚ ਮਾਂ ਪਿਓ ਦਾ ਬਹੁਤ ਵੱਡਾ ਰੋਲ ਆ ਜੀ।
ਬਿਲਕੁਲ, ਮਾਂ ਬਾਪ ਜਿਹੜਾ ਉਹਦਾ ਵੱਡਾ ਰੋਲ ਹੈ।
ਹਾਂ।
ਤੇ ਬਹੁਤ ਧੰਨਵਾਦ ਜੀ।
Thank you ਜੀ, ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਤੇ ਮੇਰਾ ਤੇ ਇੱਕੋ ਹੀ ਸੰਦੇਸ਼ ਆ ਜੀ, ਇੱਕੋ ਹੀ ਮੈਂ ਬੇਨਤੀ ਕਰ ਸਕਦਾ ਵੀ ਜਿੰਨਾ ਵੀ ਨਸ਼ੇ ਤੋਂ ਬਚਿਆ ਜਾ ਸਕਦਾ, ਬਚੋ।
ਜੀ, ਜੀ।
ਜੇ ਹੁਣ ਲਾਈਏ ਹਾਥੀ ਏਡਾ ਜਾਨਵਰ ਆ, ਉਹ ਕਿਤੇ ਨਸ਼ਾ ਖਾਂਦਾ? ਪੱਤੇ ਹੀ ਖਾਂਦਾ ਉਹ।
ਵੈਜੀਟੇਰੀਅਨ।
ਵੈਜੀਟੇਰੀਅਨ।
ਜੀ, ਔਰ ਕਿੱਡੀ ਸਿਹਤ ਹੈ ਤੇ ਕਿੱਡੀ ਤਾਕਤ ਹੈ।
ਸਭ ਤੋਂ ਵੱਡਾ ਪਾਵਰਫੁਲ ਜਾਨਵਰ ਮੰਨਦਾ ਜੀ।
ਪਾਵਰਫੁਲ ਹੈ। ਜੀ, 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 ਜੀ। ਜੀ, ਜੀ।
ਬਾਬੇ ਦੀ ਬਾਣੀ ਸੇਧ ਦਿੰਦੀ ਆ ਸਾਨੂੰ, ਜਿੰਨੇ ਗ੍ਰੰਥ ਨੇ ਉਹ ਸੇਧ ਦਿੰਦੇ ਨੇ, ਨਸ਼ੇ ਤੋਂ ਬਚੋ।
ਜੀ, ਜੀ, ਜੀ। ਸਰ ਜੀ, ਇੱਥੇ ਇੱਕ ਇਹ ਵੀ ਗੱਲ ਆਉਂਦੀ ਹੈ, ਮੈਂ ਚਲੋ ਆਖਰ ਤੇ ਇੱਕ ਵਾਰ ਮੈਂ ਫੇਰ ਤੁਹਾਡੇ ਨਾਲ ਸਾਂਝੀ ਕਰ ਲਾਂ। ਚੰਗੀਆਂ ਚੀਜ਼ਾਂ, ਹਰੀਆਂ ਸਬਜ਼ੀਆਂ, ਤਾਜ਼ਾ ਫਰੂਟ।
ਬਿਲਕੁਲ।
ਹੁਣ ਤੇ ਡਰਾਈ ਫਰੂਟ ਵੀ ਮੈਂ ਇੱਕ ਦਿਨ ਦੇਖਿਆ ਕਿ ਅਖਰੋਟ ਉੱਚੀ ਉੱਚੀ ਬੰਦਾ ਹੋਕਾ ਦੇ ਰਿਹਾ ਸੀ ਸਵੇਰੇ ਸਵੇਰੇ, "ਅਖਰੋਟ ਲੈ ਲਓ, ਅਖਰੋਟ ਲੈ ਲਓ।" ਡਰਾਈ ਫਰੂਟ ਵੀ ਪਿੰਡਾਂ ਦੇ ਵਿੱਚ ਹੁਣ ਉਹ ਆਮ ਆਉਣ ਲੱਗ, ਸ਼ਹਿਰਾਂ ਦੇ ਵਿੱਚ, ਗਲੀਆਂ ਦੇ ਵਿੱਚ ਵੀ ਵਿਕਦਾ।
ਬਿਲਕੁਲ ਜੀ।
ਉਹਨੂੰ ਨਹੀਂ ਲੈਣਾ ਤੇ ਲੋਕ ਛੁਪ ਛੁਪ ਕੇ
ਨਸ਼ੇ ਨੂੰ ਤਰਜੀਹ ਦਿੰਦੇ ਆ ਜੀ। ਕਦੀ ਕਿਸੇ ਨੇ ਇਹ ਕਿਹਾ ਵੀ ਮੈਂ 2 ਕਿਲੋ ਸੇਬ ਖਾ ਗਿਆ, 2 ਕਿਲੋ ਦੁੱਧ ਪੀ ਗਿਆ, 2 ਕਿਲੋ ਬਦਾਮ ਖਾ ਲਏ, ਜਾਂ ਮੈਂ ਪਰਿਵਾਰ ਲਈ ਲੈ ਆਇਆ? ਨਸ਼ਾ ਜਿਹੜੀ ਚੀਜ਼ ਤੇ ਪਾਬੰਦੀ, ਉਹ ਅਸੀਂ ਲੈਣ ਜਾਂਦੇ ਆ।
ਉਹ ਲੁਕ ਲੁਕ ਕੇ ਵੀ ਤੁਹਾਡੇ ਤੋਂ ਵੀ ਲੁਕ ਲੁਕ ਕੇ।
ਲੁਕ ਲੁਕ ਕੇ ਲੈਣ ਜਾਂਦੇ ਆ। ਦੂਰ ਦੁਰਾਡੇ।
ਦੂਰ ਦੁਰਾਡੇ ਤੋਂ, ਪੁਲਿਸ ਤੋਂ ਵੀ ਲੁਕ ਲੁਕ ਕੇ ਔਰ ਆਪਣੇ ਸਮਾਜ ਤੋਂ ਵੀ।
ਸਮਾਜ ਤੋਂ ਵੀ ਲੁਕ ਲੁਕ ਕੇ।
ਤੇ ਪਤਾ ਹੁੰਦਾ, ਘਰਦਿਆਂ ਨੂੰ ਪਤਾ ਹੁੰਦਾ ਵੀ ਸਾਡਾ ਬੱਚਾ ਗਲਤ ਕੰਮ ਕਰਦਾ, ਉਹ ਫਿਰ ਪਰਦਾ ਪਾਉਂਦੇ ਆ, ਜਦੋਂ ਕਿ ਸਭ ਤੋਂ ਵੱਡਾ ਰੋਲ ਜਿਹੜਾ ਘਰਦਿਆਂ ਦਾ।
ਪਤਾ ਅੱਛਾ, ਆਖਰ ਤੇ ਇਹ ਦੱਸਿਓ ਵੀ ਜਿਹੜੇ ਨੌਜਵਾਨ ਫਸ ਜਾਂਦੇ ਆ, ਗ੍ਰਸਤ ਹੋ ਜਾਂਦੇ ਆ, ਉਹ ਕਿਤੇ ਨਾ ਕਿਤੇ ਪਛਤਾਉਂਦੇ ਵੀ ਆ ਜਦੋਂ ਫਸ ਜਾਂਦੇ?
ਪਛਤਾਉਂਦੇ ਵੀ ਆ, ਕਈ ਮੁੱਖ ਧਾਰਾ ਚ ਆ ਵੀ ਜਾਂਦੇ ਆ, ਕਈ ਛੱਡ ਵੀ ਗਏ ਜੀ, ਕਈ ਛੱਡ ਵੀ ਜਾਂਦੇ ਆ।
ਹਾਂ, ਛੱਡ ਵੀ ਜਾਂਦੇ ਆ ਤੇ ਪਛਤਾਉਂਦੇ ਵੀ ਆ ਵੀ ਮਾੜਾ ਟਾਈਮ ਸੀ।
ਹਾਂ, ਮਾੜਾ ਟਾਈਮ ਸੀਗਾ ਜੀ,
ਹੈਂ? ਹਾਂ
ਪਛਤਾਉਂਦੇ ਵੀ ਆ।
ਹਾਂ
ਮੈਂ ਆ ਕੁਝ ਦਿਨ ਹੋਏ ਇੱਕ ਪਰਚਾ ਦਿੱਤਾ ਜੀ, ਮੁੰਡਾ ਫੜਿਆ ਵੀ ਕਾਕਾ ਤੂੰ ਗੋਲੀਆਂ ਇਹ, ਕਹਿੰਦਾ ਜੀ ਮੈਂ ਗੋਲੀਆਂ ਖਾਂਦਾ ਸੀਗਾ, ਮੈਂ ਵੇਚਣ ਲੱਗ ਪਿਆ, ਕੰਮ ਕੋਈ ਨਹੀਂ ਕਹਿੰਦਾ ਮੇਰੇ ਕੋਲ ਜੀ।
ਜੀ, ਹਾਂ, ਹੂੰ ਹੂੰ।
ਇਹ ਚੀਜ਼ ਆ।
ਵੈਸੇ ਇੰਨੀ ਵੀ punjab ਦੇ ਵਿੱਚ ਬੇਰੁਜ਼ਗਾਰੀ ਨਹੀਂ ਆ ਜਿੰਨੀ punjab ਦੇ ਲੋਕਾਂ ਨੇ ਬਣਾ ਲਈ।
ਬਿਲਕੁਲ ਜੀ।
ਜੇ ਆਪਾਂ ਜਿਹੜੇ ਆਪਣੇ ਪ੍ਰਵਾਸੀ ਭਰਾ ਹੈਗੇ ਆ, ਕੋਈ ਯੂਪੀ ਤੋਂ, ਬਿਹਾਰ ਤੋਂ, ਵੱਖ-ਵੱਖ ਸਟੇਟਸ ਤੋਂ ਆ ਕੇ punjab ਦੇ ਵਿੱਚ ਉਹ ਕਾਮਯਾਬ ਹੈਗੇ ਆ, ਉਹ ਵੀ ਸਾਡੇ ਭਰਾ ਹੈਗੇ ਆ, ਕਾਮਯਾਬ ਹੋਣਾ ਚਾਹੀਦਾ।
ਆ ਰੇਹੜੀਆਂ ਲਾ ਕੇ ਵਧੀਆ ਕੰਮ ਕਰਦੇ ਨੇ। ਬਿਲਕੁਲ।
ਪਰ punjab ਦੇ ਨੌਜਵਾਨ ਜਿਹੜੇ ਆ ਉਹ ਇਸ ਗੱਲ ਦੀ ਜ਼ਿਆਦਾ ਦੁਹਾਈ ਪਾਈ ਜਾ ਰਹੇ ਆ ਵੀ ਇੱਥੇ ਕੰਮ ਹੈ ਨਹੀਂ, ਕੰਮ ਹੈ ਨਹੀਂ, ਕੰਮ
ਅਸੀਂ ਸਰ ਕਰਕੇ ਰਾਜੀ ਨਹੀਂ।
ਕਰਕੇ ਰਾਜੀ ਨਹੀਂ।
ਅੱਗੇ ਜੇ ਬਾਪ ਪੱਠੇ ਵੱਢਦਾ ਸੀ ਨਾ, ਤੇ ਪੁੱਤ ਜਿਹੜਾ ਸੀ ਉਹਦਾ ਚੁੱਕ ਕੇ ਲਿਆਉਂਦਾ ਸੀ, ਹੱਥੀਂ ਟੋਕਾ ਕੁਤਰਦਾ ਸੀ, ਮੱਝਾਂ ਹੁੰਦੀਆਂ ਸੀ, ਗਾਵਾਂ ਹੁੰਦੀਆਂ ਸੀ। ਅੱਜ ਕੱਲ੍ਹ ਕਿਹੜੇ ਜ਼ਿਮੀਂਦਾਰ ਦੇ ਘਰ ਦੁੱਧ ਆ?
ਹਾਂ
ਕਿਸੇ ਕੋਲ ਹੈ ਨਹੀਂ। ਮੇਰੇ ਕੋਲ ਹੈ ਨਹੀਂ, ਮੈਂ ਖੁਦ ਜ਼ਿਮੀਂਦਾਰ ਹਾਂ ਜੀ।
ਜੀ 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 ਜੀ।
ਅਸੀਂ ਆਪ ਦੁੱਧ ਹੀ ਤੋਂ ਲੈਂਦੇ ਹਾਂ।
ਇਹ ਕਈ ਵਾਰ ਤਾਂ ਹਾਸੋਹੀਣੀ ਦੀ ਗੱਲ ਹੁੰਦੀ ਹੈ ਸਰ ਜੀ, ਜਦੋਂ ਜ਼ਿਮੀਂਦਾਰ ਸਰਦਾਰ ਜ਼ਮੀਨ ਵਾਲਾ ਆਪਣੀ ਪਤਨੀ ਨੂੰ ਨਾਲ ਲੈ ਕੇ ਸਬਜ਼ੀ ਮੰਡੀ ਤੋਂ ਮੂਲੀਆਂ ਲੈਣ ਗਿਆ ਹੁੰਦਾ।
ਬਿਲਕੁਲ, ਅਸੀਂ ਆਪ ਜਾਂਦੇ ਹਾਂ ਜੀ, ਕੀ ਕਹੀਏ ਹੁਣ, ਕਿਉਂ ਸਾਡੇ ਕੋਲ ਟਾਈਮ ਹੀ ਹੈ ਨਹੀਂ। ਜਦੋਂ ਮੈਂ ਪੜ੍ਹਦਾ ਸੀ, ਘਰ ਦੀ ਖੇਤੀ ਹੁੰਦੀ ਸੀ, ਘਰ ਦੀ ਸਬਜ਼ੀ ਹੁੰਦੀ ਸੀ, ਪੌਸ਼ਟਿਕ ਸਬਜ਼ੀ ਹੁੰਦੀ ਸੀ ਜੀ, ਰੂੜੀ ਨਾਲ ਸਬਜ਼ੀ ਤਿਆਰ ਹੁੰਦੀ, ਕੋਈ ਬਿਮਾਰੀ ਨਹੀਂ ਸੀ, ਕਦੇ ਸਿਰ ਵੀ ਨਹੀਂ ਦੁਖਿਆ ਕਿਸੇ ਦਾ।
ਹਾਂ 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 ਹਾਂ।
ਤੇ ਅੱਜ ਕੱਲ੍ਹ ਬਲੋਕੇਜ ਆ, ਇਹ ਦਵਾਈਆਂ ਲਾਈ ਆ ਜੀ ਇਹ।
ਦੇਖੋ, ਬਹੁਤੇ ਤਾਂ ਜਿਨ੍ਹਾਂ ਦੇ ਕੋਲ ਜ਼ਮੀਨ ਹੈ, ਜਿਨ੍ਹਾਂ ਕੋਲ ਜ਼ਮੀਨ ਨਹੀਂ ਹੈ ਉਹਨਾਂ ਦੀ ਬੇਬਸੀ ਹੈ।
ਹਾਂ,
ਜਿਨ੍ਹਾਂ ਕੋਲ ਜ਼ਮੀਨ ਹੈ, ਪੁਰਾਣੇ ਸਮਿਆਂ ਦੇ ਵਿੱਚ ਆਪਣੇ ਡੇਰੇ ਦੇ ਖੂਹ ਦੇ ਆਲੇ ਦੁਆਲੇ ਬੇਲਾਂ ਚਾੜ੍ਹ ਲਈਆਂ, ਅਦਰਕ ਜਿਹੜਾ ਜ਼ਮੀਨ ਦੇ ਵਿੱਚ ਹੋ ਸਕਦਾ, ਲਸਣ, ਸਬਜ਼ੀਆਂ, ਮੂਲੀਆਂ, ਲਗਭਗ ਸਾਰੀਆਂ ਘਰ ਦੇ ਵਿੱਚ ਵਰਤੋਂ ਵਾਲੀਆਂ ਚੀਜ਼ਾਂ।
ਉਹਨੇ ਵੀ ਸੀ। ਬਿਲਕੁਲ ਜੀ। ਦੇਖੋ ਜੀ, ਦਾਲਾਂ,
ਉਦੋਂ ਕਹਿੰਦੇ ਹੁੰਦੇ ਸੀ ਇਕੱਲਾ ਲੂਣ ਨਹੀਂ ਪੈਦਾ ਕੀਤਾ ਜਾ ਸਕਦਾ,
ਬਾਕੀ ਸਾਰੀਆਂ ਚੀਜ਼ਾਂ ਘਰ ਹੁੰਦੀਆਂ ਸੀ ਜੀ। ਹਰੀ ਸਬਜ਼ੀ ਹੋਣੀ, ਗੋਭੀ ਹੋਣੀ, ਬੈਂਗਣ ਹੋਣੇ, ਹਾਂਜੀ, ਮੂਲੀ ਹੋਣੀ, ਈਵਨ ਇੱਥੋਂ ਹਲਦੀ ਵੀ ਘਰ ਦੀ ਹੁੰਦੀ ਸੀ।
ਹਲਦੀ ਕਰ
ਇਹ ਚੀਜ਼ਾਂ ਵਧੀਆ ਨੇ ਸਾਰੀਆਂ।
ਤੇ ਹੁਣ ਤਾਂ ਜ਼ਿਮੀਂਦਾਰ ਗੱਡੀ ਲੈ ਕੇ ਜਾਂਦਾ, ਆਟੇ ਦੀ ਥੈਲੀ ਵੀ ਬਾਜ਼ਾਰ ਤੋਂ ਲਿਆਉਂਦਾ, ਹਰ ਤਰ੍ਹਾਂ ਦੀ ਸਬਜ਼ੀ ਜਿਹੜੀ ਉਹ ਬਾਜ਼ਾਰ, ਹਨਾ।
ਬਸ ਬਿਲਕੁਲ ਮਾਡਰਨ ਸਮਾਂ ਹੋ ਗਿਆ ਜੀ,
ਇਸ ਮਾਡਰਨ ਸਮੇਂ ਨੇ ਨੁਕਸਾਨ ਕੀਤਾ ਸਮਾਜ ਦਾ, ਖਾਸ ਕਰਕੇ punjab ਦਾ।
ਨੁਕਸਾਨ ਕੀਤਾ। ਹੁਣ ਸਾਡੇ ਬੱਚੇ ਫੋਰਨ ਬੈਠੇ ਆ ਜੀ, ਉਹ ਉੱਥੇ ਦਿਹਾੜੀਆਂ ਕਰਦੇ ਨੇ, ਉੱਥੇ ਦਿਹਾੜੀਆਂ ਕਰਦੇ ਨੇ। ਕੰਮ ਜਿਹਨੂੰ ਮਰਜ਼ੀ ਪੁੱਛ ਲਓ, ਮੈਂ ਕੰਮ ਤੇ ਆ ਜੀ, ਚਾਹੇ ਮੇਰਾ ਬੇਟਾ ਹੈ, ਚਾਹੇ ਬੇਟੀ ਹੈ, ਚਾਹੇ ਭਤੀਜਾ, ਚਾਹੇ ਮੇਰੀ ਭੈਣ ਆ, ਮੈਂ ਕੰਮ ਤੇ ਆ ਭਾਜੀ, ਮੈਂ ਬਾਅਦ ਚ ਫੋਨ ਕਰੂੰਗਾ। ਸੈਚਰਡੇ ਸੰਡੇ ਉਹ ਵਿਹਲੇ ਆ। ਉੱਥੇ ਕੀ, ਉੱਥੇ ਸੋਸ਼ਲ ਸਿਕਿਉਰਿਟੀ ਆ। ਨਸ਼ਾ ਇੱਥੇ ਤੋਂ ਵੀ ਜ਼ਿਆਦਾ ਮਿਲਦਾ, ਓਪਨ ਮਿਲਦਾ ਉੱਥੇ। ਪਰ ਇਹ ਆਪਣੇ ਆਪ ਤੇ ਡਿਪੈਂਡ ਆ ਵੀ ਤੁਸੀਂ ਕਰਨਾ ਕਿ ਨਹੀਂ ਕਰਨਾ।
ਅਸੀਂ ਲੋਕ ਆਪਦੀ ਜ਼ਿੰਮੇਵਾਰੀ ਤੋਂ ਭੱਜਦੇ ਆ।
ਹਾਂ।
ਇੱਥੇ ਹੀ ਸਾਰੀਆਂ ਚੀਜ਼ਾਂ ਦੂਜੇ ਤੋਂ ਥੋਪਦੇ ਆ। ਹੁਣ ਫਰਜ਼ ਕਰ ਲਓ, ਚਲੋ ਮੈਂ ਫੋਰਨ ਵੀ ਜਾ ਕੇ ਆਇਆ, ਉੱਥੋਂ ਐਕਸੀਡੈਂਟ ਹੋ ਗਿਆ।
ਜੀ।
ਪੁਲਿਸ ਨੇ ਆਪਦੀ ਤਫਤੀਸ਼ ਕਰਨੀ ਆ।
ਜੀ।
ਫਾਇਰ ਬ੍ਰਿਗੇਡ ਨੇ ਗੱਡੀਆਂ ਸੱਜੇ ਖੱਬੇ ਕਰਨੀਆਂ।
ਜੀ।
ਹੈਲਥ ਡਿਪਾਰਟਮੈਂਟ ਆ, ਉਹਨਾਂ ਦੇ ਬੰਦੇ ਨੂੰ ਸਾਂਭਣਾ ਜਿਹੜਾ ਇੰਜਰਡ ਹੋਇਆ।
ਜੀ।
ਇੱਥੇ ਸਾਰਾ ਕੁਝ ਪੁਲਿਸ ਤੇ ਡਿਪੈਂਡ ਆ।
ਹਾਂ, ਇੱਥੇ ਕਹਿੰਦੇ ਪੁਲਿਸ ਕਰੇ, ਅਸੀਂ ਕੁਝ ਨਹੀਂ ਕਰਨਾ।
ਪੁਲਿਸ ਕਰੇ, ਹਾਂ, ਇਹ ਚੀਜ਼ਾਂ ਜੀ।
ਜੀ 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 ਜੀ।
ਜਿੰਨਾ ਚਿਰ ਅਸੀਂ ਆਪਦੇ ਵਿੱਚੋਂ ਇਹ ਚੀਜ਼ਾਂ ਬਾਹਰ ਨਹੀਂ ਕੱਢਦੇ, ਲੋਕਾਂ ਨੂੰ ਸਮਰਪਿਤ ਨਹੀਂ ਹੁੰਦੀ, ਸੇਵਾ ਭਾਵਨਾ ਸਾਡੇ 'ਚ ਪੈਦਾ ਹੁੰਦੀ, ਨਸ਼ਾ ਕੋਈ ਵੀ ਨਹੀਂ ਛੱਡ ਸਕਦਾ।
ਜੀ, ਜੀ,
ਇੱਕ ਇਨਸਾਨ ਇਦਾਂ ਦੀ ਚੀਜ਼ ਹੈ, ਜਿਹੜਾ ਮਰਜ਼ੀ ਚੰਗਾ ਮਾੜਾ ਕੰਮ ਕਰਾ ਲਓ, ਸਭ ਕੁਝ ਕਰ ਸਕਦਾ।
ਹਾਂ,
ਜੇ ਉਹ ਚਾਹਵੇ, ਮਾਈਂਡ ਬਣਾ ਲਿਆ ਆਪਦਾ ਵੀ ਮੈਂ ਨਸ਼ਾ ਛੱਡਣਾ, ਤਿਆਗਣਾ, ਤਿਆਗ ਸਕਦਾ।
ਹਾਂ, ਵਾਹ ਜੀ, ਬਿਲਕੁਲ ਜੀ। ਸਮਾਜ ਦਾ ਬਹੁਤਾ ਹਿੱਸਾ ਹੈ ਜਿਹੜਾ ਬਿਲਕੁਲ ਕਿਸੇ ਨਸ਼ੇ ਦੇ ਨੇੜੇ ਨਹੀਂ ਜਾਂਦਾ, ਜਿਵੇਂ ਤੁਸੀਂ ਹੋ, ਤੁਹਾਡਾ ਸਟਾਫ ਹੈ, ਮੈਂ ਵੀ ਨਹੀਂ ਜਾਂਦਾ।
ਬਿਲਕੁਲ ਨਹੀਂ ਜਾਂਦਾ। ਉਹ ਰਾਧਾ ਸੁਆਮੀ ਹੈਗੇ ਨੇ।
ਹਾਂ, ਬਿਲਕੁਲ ਬਿਲਕੁਲ।
ਬਿਲਕੁਲ।
ਜਿਹੜੇ ਉੱਥੇ ਸੰਗਤ ਜੁੜੀ ਹੋਈ ਹੈ, ਵੱਖ-ਵੱਖ ਗੁਰੂ ਘਰਾਂ ਤੇ ਸੰਗਤ ਜੁੜੀ ਹੈ, ਬਹੁਤ ਸਾਰੀ ਉਹਨਾਂ ਦੇ ਵਿੱਚ ਬਹੁਤ ਗਿਣਤੀ ਹੈ।
ਹਾਂ, ਸੰਗਤ ਜੁੜੀ ਹੈ, ਵੱਖ ਵੱਖ ਗੁਰੂ ਗੁਰੂ ਹੁਣ ਮੁਹੰਮਦੀ ਲੋਕ ਨੇ, ਮੁਸਲਮਾਨ ਧਰਮ ਸੇ ਸ਼ਰਾਬ ਪੀਣਾ ਵੀ ਹਰਾਮ ਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਮੈਂ ਮਲੇਰਕੋਟਲੇ ਜਾਂਦਾ ਹੁੰਦਾ, ਮੇਰੇ ਯਾਰ ਮਿੱਤਰ ਨੇ, ਬਿਲਕੁਲ ਨਹੀਂ ਟੱਚ ਹੀ ਨਹੀਂ ਕਰਦੇ ਉਹ।
ਜੀ, ਹਾਂ।
ਜਿਹਦੇ ਕੋਲ ਨਾਨ ਵੈਜ ਖਾਂਦੇ ਨੇ, ਮੈਂ ਕੁਛ ਵੀ ਨਹੀਂ ਖਾਂਦਾ, ਮੈਂ ਸਿਰਫ ਸੇਵੀਆਂ ਖਾਂਦਾ ਉਹਨਾਂ ਦੇ ਕੋਲ, ਮਿੱਠੀਆਂ।
ਵਾਹ ਜੀ ਵਾਹ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਵਾਰਤਾਲਾਪ ਕਰਕੇ, ਤੇ ਆਸ ਕਰਦੇ ਹਾਂ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਨਸ਼ਿਆਂ ਤੋਂ ਪਰੇ ਹੋ ਕੇ ਇੱਕ ਵਧੀਆ ਸਮਾਜ ਸਿਰਜੇ, ਇਹ ਸਾਡੀ ਕਾਮਨਾ ਹੈ।
ਹਾਂਜੀ, thank you ਜੀ।
ਆਸ ਕਰਦੇ ਹਾਂ ਇਹ ਕਿਸੇ ਤੇ ਨਾ ਛੱਡੀਏ ਕਿ ਸਰਕਾਰਾਂ ਹੀ ਕਰਨ, ਪ੍ਰਸ਼ਾਸਨ ਹੀ ਕਰੇ, ਆਪਣੇ ਆਪ ਕਰੀਏ ਅਸੀਂ।
ਆਪਣੇ ਆਪ।
ਮੈਂ ਆਪਣੇ ਆਪ ਨੂੰ ਤੰਦਰੁਸਤ ਰੱਖਣਾ, ਮੈਂ ਆਪਣੇ ਆਪ ਨੂੰ ਨਸ਼ਾ ਰਹਿਤ ਰੱਖਣਾ।
ਬਿਲਕੁਲ।
ਜੇ ਮੈਂ ਰਹੂੰਗਾ, ਮੇਰਾ ਨਾਲ ਦਾ ਸਾਥੀ, ਪਰਿਵਾਰ ਸਾਰਾ ਰਹੇਗਾ। ਜੇ ਪਰਿਵਾਰ ਰਹੇਗਾ ਤੇ ਆਂਢੀ ਗੁਆਂਢੀ ਰਹਿਣਗੇ, ਆਂਢੀ ਗੁਆਂਢੀ ਰਹਿਣਗੇ ਤਾਂ ਸਮਾਜ ਰਹੇਗਾ, ਸਾਰਾ ਪਿੰਡ ਰਹੇਗਾ।
ਸਮਾਜ ਰਹੂਗਾ।
ਇਦਾਂ ਹੀ ਆਪਾਂ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਕਰ ਸਕਦੇ ਪੰਜਾਬ ਨੂੰ।
ਧੰਨਵਾਦ ਜੀ, ਬਹੁਤ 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 thank you.
ਸਰ ਜੀ, ਬਹੁਤ ਖੁਸ਼ੀ ਹੋਈ ਜੀ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ।
ਧੰਨਵਾਦ ਜੀ, ਮਿਹਰਬਾਨੀ, ਤੁਸੀਂ ਆਏ ਸਾਡੇ ਕੋਲ ਜੀ, ਮਿਹਰਬਾਨੀ, thank you ਜੀ।
ਸਤਿ ਸ੍ਰੀ ਅਕਾਲ।
ਜੀਂਦੇ ਰਹੇ ਫਿਰ ਮਿਲਾਂਗੇ ਜੀ।
ਜ਼ਰੂਰ ਜੀ, ਜ਼ਰੂਰ। ਧੰਨਵਾਦ।
ਓਕੇ, thank you, ਧੰਨਵਾਦ।
Thank you.